ਬਿਲਕੁਲ, ਅੱਜ ਮੈਂ ਤੁਹਾਨੂੰ ਜਿਹੜੇ ਚੋਬਰ ਨਾਲ ਮਿਲਾਉਣਾ ਨਾ, ਬਾਈ ਨੇ ਤਿੰਨ ਘੋੜੇ ਰੱਖੇ ਹੋਏ ਆ ਤੇ ਤਿੰਨੇ ਹੀ ਬੜੇ ਸ਼ੌਂਕ ਨਾਲ ਤੇ ਬੜੇ ਘੈਂਟ ਤਿਆਰ ਕਰੇ ਹੋਏ ਆ। ਸਾਰੀ ਵੀਡੀਓ ਦੇਖਿਓ ਪ੍ਰੋਪਰ, ਤੁਹਾਨੂੰ ਘੋੜੇ ਵੀ ਦਿਖਾਵਾਂਗੇ ਤੇ ਬਾਈਆਂ ਨਾਲ ਗੱਲਬਾਤ ਵੀ ਕਰਾਵਾਂਗੇ। ਆਪਣੇ ਨਾਲ ਬਾਈ ਆਦੇਸ਼ਪਾਲ ਆ, ਆਪਾਂ ਸੁਰ ਸਿੰਘ ਪਿੰਡ ਵਾਲੇ 'ਚ ਬੈਠੇ ਆਂਗੇ, ਜਿਹੜਾ ਜੀਰਾ ਫਿਰੋਜ਼ਪੁਰ ਰੋਡ ਦੇ ਉੱਪਰ ਪਿੰਡ ਰਹਿ ਗਿਆ। ਸਾਰੇ ਭਰਾਵਾਂ ਦਾ ਬਾਈ ਜੀ ਬਹੁਤ ਬਹੁਤ ਸਵਾਗਤ ਹੈ ਜੀ। ਪਹਿਲਾਂ ਤਾਂ ਦੇਸ਼ਪਾਲ ਬਾਈ, ਪਹਿਲਾਂ ਤਾਂ ਉਮਰ ਬਹੁਤ ਛੋਟੀ ਬਈ, ਕਿੰਨੇ ਸਾਲਾਂ ਦਾ ਬਾਈ ਐਂ ਦੱਸ ਤੂੰ ਸਾਰਿਆਂ ਨਾਲੋਂ ਪਹਿਲਾਂ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਅੰਮ੍ਰਿਤ ਬਾਈ। ਬਾਈ ਸਾਲ ਦਾ ਬਾਈ।
ਹਲੇ ਬਾਈ ਸਾਲ ਉਮਰ ਆ ਬਾਈ।
ਹਾਂਜੀ।
ਗੱਲ ਕਰਕੇ ਘੋੜਿਆਂ ਦੀ ਤਾਂ ਜਿਹੜਾ ਪਹਿਲਾ ਮਾਰਵਾੜੀ ਘੋੜਾ ਉਹਦਾ ਕੀ ਨਾਮ ਆ ਬਾਈ? ਕੀ ਨਾਮ?
ਸ਼ਮਸ਼ੇਰ ਆ ਜੀ ਉਹਦਾ ਨਾਮ।
ਸ਼ਮਸ਼ੇਰ।
ਹਾਂਜੀ।
ਤਾਂ ਸ਼ਮਸ਼ੇਰ ਬਾਈ ਕਿੰਨੀ ਉਮਰ ਹੋ ਗਈ ਬਾਈ ਸ਼ਮਸ਼ੇਰ ਦੀ?
ਇਹ ਸਾਢੇ ਤਿੰਨ ਸਾਲ ਦਾ ਹੋ ਗਿਆ ਜੀ।
ਠੀਕ ਆ ਬਾਈ, ਸਾਢੇ ਤਿੰਨ ਸਾਲ ਦਾ ਹੋ ਗਿਆ।
ਹਾਂਜੀ।
ਲਾਈਨ ਕਿਹੜੀ ਚੋਂ ਆ ਬਾਈ?
ਇਹ ਆਲੀਸ਼ਾਨ ਲਾਈਨ ਚੋਂ ਸ਼ਾਨ ਸਭਰਾਵਾਂ ਵਾਲੇ ਦਾ ਬੱਚਾ ਜੀ, ਜਿਹੜਾ ਆਲ ਇੰਡੀਆ ਚੈਂਪੀਅਨ ਆ।
ਹੂੰ ਹਾਂਜੀ ਬਾਈ।
ਸ਼ਾਨਦਾਰ ਇਹਦਾ ਦਾਦਾ ਆ ਗਿਆ ਜੀ ਤੇ ਆਲੀਸ਼ਾਨ ਇਹਦਾ ਪੜਦਾਦਾ ਆ ਗਿਆ ਜੀ।
ਹੂੰ ਅਲੀਸ਼ਾਨ ਇਹਦਾ ਪੜਦਾਦਾ ਆ ਗਿਆ।
ਹਾਂਜੀ।
ਅੱਗੇ ਬਾਈ ਮੇਰੇ ਹਿਸਾਬ ਨਾਲ ਇਹਦਾ ਉਹਨਾਂ ਦਾ ਵੀ ਡੀਐਨਏ ਕਨਫਰਮ ਆ ਹਨਾ? ਇਹਦਾ ਡੀਐਨਏ ਕਰਾਇਆ ਕਿ ਨਹੀਂ ਕਰਾਇਆ ਹਲੇ?
ਨਹੀਂ, ਇਹਦਾ ਉਹ ਹਜੇ ਸ਼ਾਨ ਦਾ ਡੀਐਨਏ ਨਹੀਂ ਹੋਇਆ ਸੀਗਾ, ਤਾਂ ਕਰਕੇ ਇਹਦਾ ਵੀ ਡੀਐਨਏ ਨਹੀਂ ਕਰਵਾਇਆ ਆਪਾਂ ਜੀ।
ਹੂੰ ਹੂੰ ਅੱਛਾ ਬਾਈ, ਇਹ ਤਾਂ ਨਹੀਂ ਕਰਾਇਆ ਇਸ ਕਰਕੇ।
ਹਾਂਜੀ।
ਵੱਡੇ ਭਾਈ ਫਿਰ ਕੁਛ ਘੋੜੀਆਂ ਤੇ ਛੱਡਿਆ?
ਹਾਂਜੀ ਹਾਂਜੀ, ਕੁਛ ਘੋੜੀਆਂ ਤੇ ਛੱਡਿਆ ਹੋਇਆ ਤੇ ਆਪਣੇ ਘਰੇ ਹੀ ਇਹਦਾ ਇੱਕ ਰਿਜ਼ਲਟ ਆਇਆ ਹੋਇਆ ਜੀ।
ਹੂੰ
ਤੇ ਬਾ ਨਹੀਂ, ਬਾਕੀ ਪਾਸੇ ਆਏ ਨਾ, ਮਤਲਬ ਜਿੱਧਰ ਪਹਿਲਾਂ ਨਕੋਦਰ ਵਾਲੀ ਸਾਈਡ ਸੀਗਾ ਤੇ ਉਧਰ ਆਏ, ਦੋ ਕੁ ਰਿਜ਼ਲਟ ਹੋਰ ਆਏ ਤੇ ਇੱਕ ਘਰ ਆਪਣੇ ਘਰ ਹੀ ਆਇਆ ਹੋਇਆ ਜੀ।
ਇੱਕੋ ਹੀ ਆਇਆ ਰਿਜ਼ਲਟ ਬਾਈ ਹਲੇ? ਹੂੰ ਹੂੰ ਠੀਕ ਆ ਬਾਈ, ਚੰਗਾ ਆਇਆ ਬੱਚਾ।
ਹਾਂਜੀ, ਬਹੁਤ ਚੰਗਾ, ਕੰਨ ਕੁੰਨ ਦੀ ਬਹੁਤ ਸ਼ੌਕੀਨੀ ਹੈ ਜੀ ਇਹਦੇ।
ਹੂੰ ਤੇ ਇਹਦੀ ਫਿਰ ਫੀਸ ਕਿੰਨੀ ਆ ਦੇਸ਼ਪਾਲ ਬਾਈ?
ਇਹਦੀ ਪੱਚੀ ਹਜ਼ਾਰ ਫੀਸ ਆ ਜੀ।
ਇਹਨੂੰ ਪੱਚੀ ਹਜ਼ਾਰ ਤੇ ਛੱਡ ਦਿਓ। ਕਿੰਨੀਆਂ ਘੋੜੀਆਂ ਤੇ ਛੱਡ ਤੇ ਵੱਡੇ ਭਾਈ?
ਹਾਂਜੀ ਹਾਂਜੀ। ਆਪਾਂ ਛੱਡ ਹੀ ਦਿੱਤਾ ਹੋਣਾ ਪੱਚੀ ਤੀਹ ਘੋੜੀਆਂ ਤੇ ਇੱਥੇ ਲਿਆ ਕੇ।
ਹੂੰ ਠੀਕ ਆ ਬਾਈ।
ਹਾਂਜੀ। ਹਾਂ।
ਤੇ ਜੇ ਵੱਡੇ ਭਾਈ ਆਪਾਂ ਗੱਲ ਕਰੀਏ ਇਹਦੀ ਮਾਰਕਿੰਗ ਦੀ ਤਾਂ ਮੇਨ ਦੀ ਮਾਰਕਿੰਗ?
ਇਹਦੇ ਪਟਾ ਜੀ ਤੇ ਦੋ ਇਹਦੇ ਪੈਰ ਇੱਕ ਸਾਈਡ ਵਾਲੇ ਚਿੱਟੇ ਆ ਜੀ, ਪ੍ਰੋਪਰ ਬਲੇਜ਼ ਆ।
ਹੂੰ ਹੂੰ ਹਾਂਜੀ, ਪਟਾ ਪੁਟਾ ਬਈ ਸੁਨੱਖਾ, ਮਾਰਕਿੰਗ ਸੋਹਣੀ ਆ।
ਹਾਂਜੀ। ਹਾਂ ਹਾਂਜੀ ਹਾਂਜੀ।
ਬਾਕੀ ਕੰਨਾਂ ਕੁੰਨਾ ਕੰਨ ਕਣੌਤੀ ਸੁਨੱਖਾ ਬਾਈ ਹਨਾ।
ਹਾਂਜੀ, ਬਹੁਤ ਸ਼ੌਕੀਨ ਆ ਕੰਨਾਂ ਕੁੰਨਾਂ ਦਾ ਵੀ।
ਹੂੰ ਹਾਂਜੀ ਬਾਈ।
ਵੈਸੇ ਵੀ ਹਰੇਕ ਪਾਸੋਂ ਚੰਗਾ ਜੀ, ਕੱਦ ਕਾਠ ਵੱਲੋਂ ਵੀ ਹਰੇਕ।
ਹੂੰ ਹਾਂ, ਹਾਈਟ ਹਾਈਟ ਕਿੰਨੀ ਆ ਬਾਈ?
ਇਹਦੀ ਹਾਈਟ ਪੈਂਹਠ ਪਲੱਸ ਹੋ ਗਈ ਜੀ।
ਹੂੰ ਪੈਂਹਠ ਪਲੱਸ ਹੈ।
ਹਾਂਜੀ। ਹਾਂਜੀ।
ਤੇ ਬਾਕੀ ਬਾਈ ਪਿੱਠ ਪੁੜੇ ਕੰਨ ਸੋਹਣਾ ਤਿਆਰ ਸੋਹਣਾ ਹੈਗਾ।
ਹਾਂ ਹਾਂਜੀ ਹਾਂਜੀ।
ਹੂੰ ਆਪਣੇ ਕੋਲ ਆਏ ਨੂੰ ਕਿੰਨਾ ਟਾਈਮ ਹੋ ਗਿਆ ਬਾਈ?
ਇਹ ਆਪਣੇ ਕੋਲੇ ਆਏ ਨੂੰ ਆਪਾਂ ਇਹ ਜਦੋਂ ਜਨਵਰੀ ਚ ਲਿਆਂਦਾ ਸੀ ਇਸ ਸਾਲ ਹੀ।
ਅੱਛਾ ਬਾਈ, ਇਸ ਆਈ ਜਨਵਰੀ ਚ ਮੰਨ ਕੇ ਚਲੋ ਸੱਤ ਕੁ ਮਹੀਨੇ ਹੋਏ, ਸੱਤ ਅੱਠ ਮਹੀਨੇ, ਸੱਤ ਅੱਠ ਮਹੀਨੇ ਮਤਲਬ।
ਹਾਂਜੀ। ਹਾਂਜੀ। ਹਾਂਜੀ, ਆ ਨੌਵਾਂ ਮਹੀਨਾ ਚੱਲਦਾ ਨਾ, ਨੌ ਕੁ ਮਹੀਨੇ ਹੋ ਗਏ।
ਹੂੰ ਹੂੰ ਤੇ ਇਹ ਤੋਂ ਬਾਅਦ ਬਾਈ ਉਹ ਜਿਹੜਾ ਮੱਝੂ ਕੀ ਲਾਈਨ ਦਾ ਕਿਹੜੇ ਦਾ, ਫੌਜੀ ਦਾ ਬੱਚਾ ਬਾਈ ਉਹ, ਉਹਦੀ ਗੱਲ ਕਰੀਏ ਵੱਡੇ ਬਾਈ ਉਹ?
ਹਾਂਜੀ। ਹਾਂਜੀ, ਉਹ ਫੌਜੀ ਦਾ ਜੀ। ਉਹ ਫੌਜੀ ਦਾ ਜੀ ਤੇ ਉਹਦੀ ਮਾਂ ਅਲੀਸ਼ਾਨ ਲਾਈਨ ਦੀ ਸੀਗੀ ਜੀ।
ਹੂੰ ਠੀਕ ਆ ਬਾਈ।
ਤੇ ਬਾਕੀ ਇਹਦਾ ਆਪਦਾ ਕੱਦ ਹੈਗਾ ਜੀ ਸਾਢੇ ਚੌਂਹਠ ਇੰਚ।
ਹੂੰ
ਬਾਕੀ ਇਹ ਵੀ ਚੰਗਾ ਸ਼ੌਕੀਨ ਘੋੜਾ ਜੀ।
ਮਾਂ ਮੰਨ ਕੇ ਚਲੋ ਬਾਈ ਉਹਦੀ ਆ ਗਈ ਅਲੀਸ਼ਾਨ ਲਾਈਨ ਦੀ, ਆਪ ਉਹ ਫੌਜੀ ਦਾ ਆ ਗਿਆ।
ਹਾਂਜੀ। ਹਾਂਜੀ।
ਤੇ ਹਾਈਟ ਕਿੰਨੀ ਲੈ ਗਿਆ ਵੱਡੇ ਬਾਈ ਇਹ?
ਸਾਢੇ ਚੌਂਹਠ ਇੰਚ ਕੱਦ ਹੈ ਜੀ।
ਸਾਢੇ ਚੌਂਹਠ। ਕਿੰਨੇ ਟਾਈਮ ਦਾ ਬਾਈ ਹੁਣ?
ਇਹ ਹੋ ਗਿਆ ਚਾਰ ਕੁ ਸਾਲ ਦਾ ਜੀ।
ਹੂੰ ਹਾਈਟ ਵੀ ਵਧੀਆ ਲੈ ਗਿਆ ਬਾਈ।
ਹਾਂਜੀ। ਹਾਂਜੀ।
ਬਾਕੀ ਆਇਆ ਬਲੱਡ ਲਾਈਨਾਂ ਦੋਨੇ ਹੀ ਚੰਗੀਆਂ ਬਾਈ ਹਨਾ।
ਹਾਂਜੀ, ਬਲੱਡ ਪੂਰਾ।
ਹਾਂ, ਫੌਜੀ ਇੱਕ ਤਾਂ ਆਪਣਾ ਇੱਧਰ ਆ ਗਿਆ ਮੱਝੂ ਕੀ ਲਾਈਨ ਵਾਲਾ, ਤੇ ਦੂਜੇ ਪਾਸੇ ਅਲੀਸ਼ਾਨ, ਉਹ ਵੀ ਮਤਲਬ ਪੂਰੀ ਧਾਕੜ ਲਾਈਨ ਆ ਗਈ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਬਈ ਇਹਦੇ ਰਿਜ਼ਲਟ ਆਏ ਕੋਈ?
ਇਹਦੇ ਰਿਜ਼ਲਟ ਆਏ ਆ ਜੀ ਦੋ, ਇੱਕ ਤਾਂ ਆਪਣੇ ਇੱਧਰ ਨਾਲ ਦੇ ਪਿੰਡ ਹੋਈ ਆ ਤੇ ਇੱਕ ਸੀਗਾ ਉਹ ਵੈਸੇ ਆਪਣੇ ਕੋਲੇ ਫੋਟੋਆਂ ਤੁਹਾਨੂੰ ਭੇਜ ਦਾਂਗੇ, ਉਹ ਵਛੇਰਾ ਸੀਗਾ, ਐਕਸਪਾਇਰ ਹੋ ਗਿਆ, ਪੰਜ ਕਲਿਆਣਾ, ਬਹੁਤ ਚੰਗਾ ਬੱਚਾ ਆਇਆ ਸੀਗਾ।
ਹੂੰ ਹੂੰ ਅੱਛਾ ਬਾਈ, ਉਹ ਮੱਥੇ ਪੱਟੇ ਵਾਲਾ ਜਿਹੜਾ ਫੋਟੋ?
ਹਾਂਜੀ ਹਾਂਜੀ, ਉਹਦੇ ਪ੍ਰੋਪਰ ਪਟਾ ਸੀਗਾ, ਪੰਜ ਪੂਰੇ ਪੈਰ ਥੱਲੋਂ ਤੱਕ ਚਿੱਟੇ ਸੀਗੇ।
ਹੂੰ। ਬਾਈ ਉਹ ਕੰਨ ਗਣੌਤੀ ਕੰਨੀਓ ਕੀ ਬੱਚੇ ਹੀ ਬੜਾ ਸੋਹਣਾ ਸੀ ਬਾਈ ਉਹ ਤਾਂ, ਰੂਹ ਖੁਸ਼ ਹੁੰਦੀ ਆ ਦੇਖ ਕੇ ਬੱਚੇ ਨੂੰ ਹਨਾ।
ਹਾਂ ਹਾਂਜੀ ਹਾਂਜੀ। ਹਾਂਜੀ, ਉਹ ਜਿੱਦਾਂ ਕੋਲੇ ਸੀਗਾ ਉਹ ਮਤਲਬ ਉਹ ਨੌਕਰੀ ਪੇਸ਼ੇ ਵਾਲੇ ਬੰਦੇ ਸੀਗੇ, ਬਾਹਲਾ ਨਹੀਂ ਹੋਇਆ ਹੋਣਾ, ਧਿਆਨ 'ਚ ਨਹੀਂ ਆਇਆ ਤੇ ਉਹ ਵਿਚਾਰਾ ਐਕਸਪਾਇਰ ਹੋ ਗਿਆ, ਬੰਨ ਪੈ ਗਿਆ ਸੀ ਕਹਿੰਦੇ।
ਹੂੰ। ਅੱਛਾ ਬਾਈ। ਹੂੰ ਹੂੰ ਹੂੰ।
ਹਾਂਜੀ
ਬਾਈ ਸੰਭਾਲ ਬਹੁਤ ਜਾਨਵਰਾਂ ਦੀ, ਜਿਵੇਂ ਹੁਣ ਇਹਨਾਂ ਦੀ ਘੋੜਿਆਂ ਦੀ ਦੋਨਾਂ ਦੀ ਪੂਰੀ, ਮਤਲਬ ਇੱਕ ਦਿਨ ਰਾਤ ਇੱਕ ਕਰਕੇ ਮੈਨੂੰ ਲੱਗਦਾ ਤੁਸੀਂ ਸੰਭਾਲ ਕਰਦੇ ਹੋ ਜਿਹੜੇ ਹਿਸਾਬ ਨਾਲ ਆਪਾਂ ਦੇਖਿਆ ਬਾਈ ਹਨਾ।
ਹਾਂਜੀ। ਹਾਂ- ਹਾਂਜੀ ਹਾਂਜੀ, ਫਿਰ ਮਿਹਨਤ ਨਾਲ ਹੀ ਹੈ ਜੀ।
ਹੂੰ ਹੂੰ।
ਬਸ ਕੋਈ ਵੀ ਚੀਜ਼ ਆ, ਜੇ ਆਪਾਂ ਮਿਹਨਤ ਨਾ ਕਰਾਂਗੇ ਤੇ ਫਿਰ ਨਹੀਂ ਬਣਦੀ ਗੱਲ ਜੀ।
ਤੇ ਹੂੰ ਇਹਦੀ ਫਿਰ ਬਾਈ ਇਹਦਾ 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 ਨਾਮ ਕੀ ਰੱਖਿਆ?
ਹਾਂਜੀ। ਇਹਦਾ ਨਾਮ ਬਰੂਦ ਆ ਜੀ।
ਬਰੂਦ।
ਹਾਂਜੀ।
ਇਹਦਾ ਨਾਮ ਬਰੂਦ ਬਾਈ। ਤੇ ਬਰੂਦ ਦੀ ਫਿਰ ਫੀਸ ਕਿੰਨੀ ਆ ਬਾਈ?
ਬਰੂਦ ਦੀ ਫੀਸ ਪੰਦਰਾਂ ਹਜ਼ਾਰ ਜੀ।
ਬਰੂਦ ਦੀ ਪੰਦਰਾਂ ਹਜ਼ਾਰ।
ਹਾਂਜੀ।
ਬਰੂਦ ਦੀ ਮੰਨ ਕੇ ਚਲੋ ਪੰਦਰਾਂ ਹਜ਼ਾਰ ਤੇ ਸਰਵਿਸ ਦੇ ਰਹੇ ਹੋ ਅੱਜ ਦੇ ਟਾਈਮ। ਬਾਈ ਕਿੰਨੀਆਂ ਕੁੜੀਆਂ ਤੇ ਛੱਡਤਾ?
ਇਹ ਤਾਂ ਵੀਹ ਪੱਚੀ ਤੇ ਛੱਡਤਾ ਹੋਣਾ ਜੀ, ਤੇ ਬਾਕੀ ਪਿੱਛੇ ਭਰ ਕੇ ਆਇਆ ਸੀਗਾ। ਇਹ ਆਪਣੇ ਕੋਲੇ ਪੰਜ ਛੇ ਮਹੀਨੇ ਹੀ ਹੋਏ ਹਨ, ਨਾਲ ਦੇ ਪਿੰਡ ਹੀ ਸੀ ਆਪਣੇ ਪੜਾਣੇ ਆ, ਵੀਰ ਹੋਣਾ ਕੋਲੇ ਹੀ ਸੀਗਾ।
ਹੂੰ ਹੂੰ। ਅੱਛਾ ਬਾਈ। ਹੂੰ। ਬਾਈ ਮਨਿੰਦਰ ਹੋ ਗਿਆ ਸੀ ਪਹਿਲਾਂ, ਮਨਜੋਤ ਬਾਈ, ਮਨਜੋਤ, ਸੌਰੀ ਮਨਜਿੰਦਰ ਕਹੀ ਜਾਂਦਾ।
ਤੇ ਮਨਜੋਤ, ਹਾਂ, ਇਹਨਾਂ ਕੋਲੇ ਹੀ ਸੀ। ਹਾਂਜੀ।
ਠੀਕ ਆ ਬਾਈ।
ਤੇ ਬਾਕੀ ਉਹ ਪਿੱਛੇ ਘੋੜੀਆਂ ਭਰ ਕੇ ਆਇਆ ਚੰਗੀਆਂ।
ਹੂੰ। ਠੀਕ ਆ ਬਾਈ।
ਤੇ ਬਾਕੀ ਜਿਵੇਂ ਸਾਡੀ ਵੀ ਦੋਸਤੀ ਸੀਗੀ ਤੇ ਵੀਰ ਉਹਨਾਂ ਨੇ ਆਪਣਾ ਪੂਰਾ ਮਾਣ ਤਾਣ ਕੀਤਾ, ਚੰਗਾ ਜਾਨਵਰ ਸੀਗਾ।
ਹੂੰ ਹੂੰ।
ਚਲੋ ਇਹ ਕਹਿੰਦੇ ਵੀ ਜੇ ਦੇਣਾ ਤੇ ਆਪਣੇ ਇੱਥੇ ਹੀ ਦੇਣਾ, ਹੋਰ ਕਿਤੇ ਨਹੀਂ ਦੇਣਾ ਗਾ।
ਨਹੀਂ ਵਧੀਆ ਬਾਈ ਚਲੋ। ਹੂੰ ਹੂੰ।
ਤੇ ਆਪਾਂ ਨੂੰ ਸੀਗਾ ਮਾਰਵਾੜੀ ਜਾਨਵਰ ਰੱਖਣ ਦਾ ਜੀ, ਤੇ ਫਿਰ ਆਪਾਂ ਇਹਨਾਂ ਤੋਂ ਲੈ ਲਿਆ ਸੀਗਾ।
ਮਤਲਬ ਹੂੰ ਲਾਈਨਾਂ ਬਾਈ ਫਿਰ ਤਿੰਨੇ ਹੀ ਕਰ ਲਈਆਂ ਇਕੱਠੀਆਂ ਹੈਂ।
ਹਾਂ ਹਾਂਜੀ ਹਾਂਜੀ।
ਅਵੇਲੇਬਲ ਬਾਈ, ਇੱਕ ਮਾਰਵਾੜੀ ਵੀ ਹੋ ਗਿਆ, ਇੱਕ ਮੱਝੂ ਕੀ ਲਾਈਨ ਵਾਲਾ ਵੀ ਹੋ ਗਿਆ ਤੇ ਇੱਕ ਨੁਕਰਾ ਵੀ ਹੋ ਗਿਆ।
ਹਾਂ ਜੀ, ਨੁਕਰਾ ਵੀ ਹੋ
ਤੇ ਹੁਣ ਫਿਰ ਆਪਾਂ ਵੀ ਨੁਕਰੇ ਤੇ ਵੀ ਪਹੁੰਚ ਗਏ ਹੈਂ।
ਨੁਕਰਾ ਬਸ ਮੈਨੂੰ ਲੱਗਦਾ ਮੈਂ ਵੀਹ ਕੁ ਦਿਨ, ਪ- ਮਹੀਨਾ ਕੀ ਹੋਇਆ ਨਹੀਂ ਲਿਆਂਦੇ ਨੂੰ।
ਹੂੰ। ਅੱਛਾ ਬਈ ਹੁਣੇ ਆਇਆ।
ਹਾਂਜੀ ਹਾਂਜੀ, ਇਹ ਤਾਂ ਥੋੜਾ ਟਾਈਮ ਹੀ ਹੋਇਆ ਲਿਆਂਦੇ।
ਹੂੰ। ਮੈਂ ਵੀ ਆਖਿਆ ਬਾਈ, ਮ- ਮੈਂ ਕਿਹਾ ਯਾਰ ਉਹੀ ਗੱਲ ਬਾਈ, ਇਹ ਦੇਸ਼ਪਾਲ ਦੀ ਤਾਂ ਸਮਾਈ ਇੰਨੀ ਆ। ਤੇ ਵੀਰ ਨੂੰ ਮੈਂ ਤੜਕੇ ਫੋਨ ਕਰਿਆ ਜਾਓ ਬਾਈ। ਦੋਸਤੋ ਜਦੋਂ ਅਸੀਂ ਆਏ ਨਾ ਬਾਈ ਆਪ ਲੱਗਿਆ ਪਿਆ ਖੁਦ ਨਾਲ, ਸਾਰੇ ਮੁੰਡੇ ਵੀ ਲੱਗੇ ਪਏ ਤਿੰਨੇ ਘੋੜਿਆਂ ਨੂੰ ਨਮਾਉਣ ਧਮਾਉਣ ਤੇ, ਮਤਲਬ ਸੇਵਾ ਪੱਖੋਂ ਦੇਖਿਆ ਵੀ ਕੋਈ ਕਮੀ ਕਸਰ ਕਿਸੇ ਪਾਸੋਂ ਨਹੀਂ ਗੀ।
ਆਹ ਤਾਂ ਹੈ।
ਤੇ ਨੁਕਰੇ ਦਾ ਬਈ ਮ, ਜਿਵੇਂ ਮੈਨੂੰ ਲੱਗਦਾ ਬਦਲਦੀ ਹੋਊਗੀ ਤਕਦੀਰ ਕੁਛ ਤਾਂ। ਹੂੰ
ਇਹ ਹਾਂਜੀ, ਅੱਗੇ ਨਾਲੋਂ ਤਾਂ ਕਾਫੀ ਫਰਕ ਪੈ ਗਿਆ ਜੀ।
ਹੂੰ। ਜਦੋਂ ਤੁਸੀਂ ਲਿਆਂਦਾ ਵਾਹਵਾ ਲਿੱਸਾ ਸੀ ਬਾਈ ਹੈਂ।
ਤੇ ਹਾਂਜੀ, ਠੀਕ ਵਾਹਵਾ ਸੀਗਾ ਜੀ।
ਹੂੰ ਹੂੰ
ਨੇ- ਐਵੇਂ ਮਤਲਬ ਨਾ ਜਿਵੇਂ ਕਹਿ ਲਈਏ ਆਪਾਂ ਨੂੰ ਜਮਾਂ ਉਹਨਾਂ ਨੇ ਜਿਵੇਂ ਕੋਈ ਜਮਾਂ ਹੀ ਨਹੀਂ ਸੇਵਾ ਕੀਤੀ ਹੁੰਦੀ, ਉਵੇਂ ਹੀ ਸੀਗਾ ਜੀ।
ਹੂੰ ਹੂੰ
ਤੇ ਆਪਾਂ ਚਲੋ ਹੁਣ ਮਿਹਨਤ ਲਾ ਰਹੇ ਹਾਂ ਆਪਦੇ ਵੱਲੋਂ, ਬਾਕੀ ਸਾਰਾ ਰੱਬ ਹੱਥ ਵੱਸ ਆ ਜੀ।
ਹੂੰ। ਨਹੀਂ ਵੀ ਦਿਖਣ ਲੱਗ ਗਿਆ ਘੋੜਾ, ਇਹ ਗੱਲ ਹੈਗੀ ਆ ਵੀ ਜਿਵੇਂ ਤੁਸੀਂ ਮੈਨੂੰ ਪਹਿਲਾਂ ਦਿਖਾਇਆ ਜਦੋਂ ਤੁਸੀਂ ਲਿਆਂਦਾ ਸੀਗਾ, ਤੇ ਉਦੋਂ ਬਾਅਦ ਮਤਲਬ ਫਰਕ ਪੂਰਾ ਬਾਈ ਪੈਣ ਲੱਗ ਗਿਆ ਉੱਨੀ।
ਹਾਂਜੀ ਹਾਂਜੀ ਹਾਂਜੀ।
ਹੂੰ।
ਹਾਂਜੀ ਹਾਂਜੀ।
ਦਿਖਦਾ ਉਦੋਂ ਨਾਲੋਂ।
ਬਾਕੀ ਹੁਣ ਅੱਗੇ ਪਹਿਲਾਂ ਜਿਵੇਂ ਗਰਮੀ ਦਾ ਮਹੀਨੇ ਸੀਗੇ, ਉਹਦੇ 'ਚ ਇੰਨੀ ਖੁਰਾਕ ਵੀ ਨਹੀਂ ਪੈਂਦੀ, ਕਿਉਂਕਿ ਘਰੇ ਅੰਦਰ ਰਹਿੰਦੇ ਜਾਨਵਰ, ਮਿਹਨਤ ਨਹੀਂ ਲੱਗਦੀ ਬਾਹਲੀ।
ਹੂੰ ਹੂੰ ਹੂੰ
ਹੁਣ ਚਲੋ ਮੌਸਮ ਸਹੀ ਆ ਗਿਆ, ਹੁਣ ਚੱਲ ਪਊਗਾ ਕੰਮ ਇਹ।
ਹੂੰ। ਇਹਦੀ ਉਮਰ ਕਿੰਨੀ ਕੁ ਆ ਬਾਈ ਨੁਕਰੇ ਦੀ?
ਹਾਂ। ਇਹ ਇਹ ਹੈਗਾ ਜੀ ਬਾਰਾਂ ਤੇਰਾਂ ਸਾਲ ਦਾ ਘੋੜਾ ਜੀ ਇਹ ਤਾਂ।
ਠੀਕ ਆ ਬਾਈ।
ਹਾਂਜੀ ਹਾਂਜੀ।
ਤੇ ਇਹ ਆਪਣਾ ਕਿਹੜੀ ਕਿਹੜੀ ਲਾਈਨ ਕਿਹੜੀ ਚੋਂ ਆ ਗਿਆ ਬਾਈ?
ਇਹ ਨਾਗ ਦਾ ਬੱਚਾ ਹੀ, ਭਾਨੇ ਵਾਲੀ ਲਾਈਨ ਚੋਂ ਆ ਜੀ, ਵੱਢ ਖਾਣੇ ਵਾਲੀ ਲਾਈਨ ਵੀ ਜਿਹੜੀ ਵੱਜਦੀ ਆ।
ਠੀਕ ਹੈ ਬਾਈ। ਵੱਢ ਖਾਣੇ ਵਾਲੀ ਲਾਈਨ, ਬੱਚਾ ਨਾਗ ਦਾ।
ਹਾਂਜੀ, ਨਾਗ ਦਾ ਜੀ।
ਠੀਕ ਹੈ।
ਇਹ ਪਿੱਛੋਂ ਸਿਰੇ ਵਾਲੇ ਪਿੰਡ ਤੇ ਸੀਗਾ, ਉੱਥੇ ਰੱਖਿਆ ਸੀਗਾ।
ਹੂੰ, ਸੂਰੇ ਵਾਲੇ ਕਿ ਸੀਰੇ ਵਾਲਾ?
ਨਹੀਂ, ਸਿਰੇ ਵਾਲਾ, ਸਿਰੇ ਵਾਲਾ। ਆਪਾਂ ਵੈਸੇ ਇੱਥੋਂ ਲਿਆ ਮਲਵਾ ਮੱਲਾਂ ਵਾਲੇ ਕੋਲੇ, ਤੇ ਪਰ ਉਦੋਂ ਪਹਿਲਾਂ ਉੱਥੇ ਸੀਗਾ ਜੀ, ਉੱਥੇ ਹੀ ਉਹਨਾਂ ਘਰ ਹੀ ਜੰਮਪਲ ਸੀਗਾ ਉੱਥੇ ਹੁੰਦਾ ਹੀ।
ਸੀਰੇ ਵਾਲਾ, ਠੀਕ ਹੈ ਬਾਈ। ਠੀਕ ਹੈ ਬਾਈ। ਹੂੰ ਹੂੰ, ਠੀਕ ਹੈ ਬਾਈ।
ਹਾਂਜੀ। ਹੂੰ।
ਇਹਦੀ ਮਾਂ ਦਾ ਕੁਛ ਹੈ ਡਿਟੇਲ ਕੋਈ ਪਤਾ ਆਪਾਂ ਨੂੰ ਕਿ?
ਆਪ ਇਹਦਾ ਨਹੀਂ ਪਤਾ ਜੀ ਮਾਂ ਦਾ ਆਪਾਂ ਨੂੰ।
ਹੂੰ, ਠੀਕ ਹੈ ਬਾਈ।
ਹੂੰ।
ਤੇ ਬਾਕੀ ਆਇਆ ਬਾਈ, ਹਾਈਟ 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 ਕਿੰਨੀ ਕੁ ਰੱਖਦੀ?
ਇਹ ਛਿਆਹਠ ਇੰਚ ਕੱਦ ਹੈ।
ਛਿਆਹਠ ਇੰਚ।
ਹਾਂਜੀ।
ਉਸ ਤੋਂ ਬਾਈ ਲਿੱਸਾ ਹੋਣ ਕਰਕੇ ਘਟੀ ਪਈ ਹੋਊ ਵਿਚਾਰੇ ਦੀ ਹੈਂ।
ਇਹ ਤਾਂ ਹੈ ਵੈਸੇ, ਭਾਵੇਂ ਲਿੱਸਾ ਜਿਵੇਂ ਮਰਜ਼ੀ, ਪਰ ਦਿਖਦਾ ਮਤਲਬ ਦਿਖਾਉਂਦਾ ਨਹੀਂ ਹੈਗਾ ਬਈ ਉਮਰ ਮੇਰੀ ਇੰਨੀ ਹੋਊਗੀ, ਤੇ ਬੰਦੇ ਦੱਸੇ ਦੱਸੇ ਬਗੈਰ ਨਹੀਂ ਪਤਾ ਲੱਗਦਾ ਵੀ ਇੰਨੀ ਉਮਰ ਦਾ ਘੋੜਾ ਹੈਗਾ।
ਹੂੰ ਹੂੰ ਹੂੰ, ਵੇਖਣ ਨੂੰ ਐ ਹੂੰ, ਉਹੀ ਕਹਿਣਾ ਬਈ, ਦੇਖਣ ਨੂੰ ਐ ਲੱਗਦਾ ਵੀ ਜਵਾਨੀ 'ਚ ਹੁੰਦਾ ਜਿਵੇਂ।
ਹਾਂਜੀ ਹਾਂਜੀ।
ਤੇ ਵੱਡੇ ਭਾਈ ਫਿਰ ਇਹਦੇ ਇਹਦੇ ਤਾਂ ਰਿਜ਼ਲਟ ਕਾਫੀ ਸਾਰੇ ਹੋਣੇ ਆ ਮਾਰਕੀਟ।
ਹਾਂਜੀ, ਇਹਦੇ ਤਾਂ ਰਿਜ਼ਲਟ ਬਹੁਤ ਆ ਜੀ।
ਹੂੰ
ਜਿੱਥੇ ਆਇਆ ਸੀਗਾ ਉੱਥੇ ਵੀ ਉਹਨਾਂ ਕੋਲੇ ਵੀ ਸ਼ੇਰਾ ਹੈਗਾ ਜੀ ਇਹਨਾਂ ਦਾ, ਉਹ ਸਤਾਹਠ ਅਠਾਹਠ ਇੰਚ ਦਾ ਹੋਇਆ ਵਿਆ।
ਹੂੰ ਹੂੰ,
ਤੇ ਇੱਕ ਹੋਰ ਕਾਫੀ ਪਿੰਡਾਂ 'ਚ ਹੈਗਾ ਜੀ।
ਆਪਣੇ ਕੋਲੇ ਫੋਟੋਆਂ ਵਗੈਰਾ ਹੈਗੀਆਂ ਇਹਦੇ 'ਚ ਬਾਈ?
ਹਾਂਜੀ, ਇਹਦੀਆਂ ਫੋ ਆਪਣੇ ਕੋਲ ਫੋਟੋਆਂ ਫਾਟੋਆਂ ਹੈਗੀਆਂ, ਆਪਾਂ ਤੁਹਾਨੂੰ ਦੇਵਾਂਗੇ ਉਹਨਾਂ ਦੀਆਂ ਸਾਰਿਆਂ ਰਿਜ਼ਲਟਾਂ ਦੀਆਂ, ਤਿੰਨੇ ਘੋੜਿਆਂ ਦੇ ਰਿਜ਼ਲਟ ਜਿਹੜੇ ਆਏ ਆ ਤੇ ਉਹਨਾਂ ਦੀਆਂ ਫੋਟੋਆਂ ਦੇਵਾਂਗੇ, ਤੇ ਤੁਸੀਂ ਕਰ ਦਿਓ ਨਾਲ ਐਡ।
ਹੂੰ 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 ਹੂੰ।
ਹਾਂਜੀ ਹਾਂਜੀ।
ਬਾਕੀ ਆਇਆ ਦੇਸ਼ਪਾਲ ਬਾਈ, ਆ ਵੀ ਆਪਣੇ ਦੋਸਤਾਂ ਨੂੰ ਸੁਵਿਧਾ ਸਾਰੀ ਹੋ ਗਈ, ਮਤਲਬ ਕੋਈ ਮੱਝੂ ਵਾਲੇ ਪਰ ਘੋੜੇ ਲਾਈਨ 'ਚ ਜਾਣਾ ਚਾਹੁੰਦਾ ਤਾਂ ਉਹ ਮੱਝੂ ਵਾਲਾ ਵੀ ਆਪਣੇ ਕੋਲੇ ਹੈਗਾ, ਮਾਰਵਾੜੀ ਚ ਆਉਣਾ ਚਾਹੁੰਦਾ ਮਾਰਵਾੜੀ ਵੀ ਹੈਗਾ, ਨੁਕਰੇ ਵਾਲਾ ਆਉਣਾ ਚਾਹੁੰਦਾ ਨੁਕਰੇ ਵਾਲਾ ਵੀ ਹੈਗਾ ਬਾਈ ਨਾ।
ਹਾਂ ਹਾਂ ਹਾਂ। ਪਹਿ ਹਾਂਜੀ, ਇਹ ਵੀ <laughs> ਆ ਪਹਿਲਾਂ ਨਹੀਂ ਸੀਗਾ ਆਪਣੇ ਕੋਲ ਜਿਵੇਂ ਨੁਕਰਾ, ਤੇ ਕੋਈ ਮਾਰਵਾੜੀ ਵਾਲਾ ਜਿਵੇਂ ਆਉਂਦਾ ਸੀਗਾ ਤੇ ਉਹਨਾਂ ਨੇ ਆ ਕੇ ਕਹਿਣਾ ਵੀ ਤੁਸੀਂ ਨੁਕਰਾ ਵੀ ਰੱਖੋ ਯਾਰ।
ਹੂੰ ਹੂੰ
ਆ ਬਈ ਕਈ ਕੋਲੇ ਮਾਰਵਾੜੀ ਹੁੰਦੀ ਹੈ, ਕੋਈ ਚੰਬੀ ਵੀ ਹੁੰਦੀ, ਕਿਸੇ ਕੋਲ ਨੁਕਰੇ ਵੀ ਦੋ ਤਰ੍ਹਾਂ ਦੇ ਹੁੰਦੇ ਜਾਨਵਰ, ਤੇ ਉਹ ਕਹਿੰਦੇ ਹੁੰਦੇ ਸੀ ਤੁਸੀਂ ਰੱਖੋ ਜਾਨਵਰ, ਨੁਕਰਾ ਵੀ ਰੱਖੋ।
ਹੂੰ ਹੂੰ ਹੂੰ
ਤੇ ਬਾਕੀ ਚਲੋ ਜਿਵੇਂ ਹੌਲੀ ਹੌਲੀ ਸਬੱਬ ਬਣਦਾ ਲੈਣ ਦਾ ਜੀ, ਤੇ ਚਲੋ ਇਹ ਵੀ ਆ ਗਿਆ।
ਹੂੰ ਹੂੰ।
ਹਾਂਜੀ
ਜਿਵੇਂ ਬਾਈ ਤਿੰਨ ਚਾਰ ਕੁ ਸਾਲ ਹੋਏ ਨੇ ਰੱਖਦਿਆਂ ਨੂੰ, ਕੋਈ ਸ਼ੋਅ ਸ਼ੂ ਦਿਖਾਇਆ ਬਾਈ ਇਹਨਾਂ ਨੂੰ?
ਹਾਂਜੀ। ਆਪਾਂ ਜਾਂਦੇ ਰਹਿੰਦੇ ਹਾਂ ਜੀ ਸ਼ੋਅ ਸ਼ੂ ਤੇ।
ਹੂੰ,
ਤੇ ਆ ਜਿਹੜਾ ਸ਼ਾਨ ਵਾਲਾ ਜੀ ਸ਼ਮਸ਼ੇਰ, ਇਹ ਆਇਆ ਵਿਆ ਜੀ ਫਰੀਦਕੋਟ ਛੇਵੇਂ ਨੰਬਰ ਤੇ।
ਠੀਕ ਹੈ ਬਾਈ। ਸ਼ਮਸ਼ੇਰ ਆਇਆ ਫਰੀਦਕੋਟ ਵਾਲੇ ਸ਼ੋਅ 'ਚ ਛੇਵੇਂ ਨੰਬਰ ਤੇ।
ਹਾਂਜੀ ਹਾਂਜੀ। ਤੇ ਬਾਕੀ ਜਿਹੜਾ ਆਹ ਨੁਕਰਾ ਘੋੜਾ ਜੀ, ਇਹ ਆਪਾਂ ਨਹੀਂ ਲਾਇਆ ਸੀਗਾ ਪਹਿਲਾਂ, ਮਤਲਬ ਜਦੋਂ ਦੋ ਹਜ਼ਾਰ ਤੇਰਾਂ ਚੌਦਾਂ ਦੀ ਗੱਲ ਆ, ਉਦੋਂ ਇਹ ਆਇਆ ਵਿਆ ਸ਼ੋਅ, ਮਤਲਬ ਉਹਨਾਂ ਨੇ ਫੋਟੋ ਦਿੱਤੀ ਹੋਈ ਆਪਾਂ ਨੂੰ, ਤੇ ਉੱਥੇ ਨੰਬਰ ਤੇ ਆਇਆ ਹੋਇਆ ਸੀਗਾ ਜੀ।
ਠੀਕ ਹੈ ਬਾਈ। ਹੂੰ, ਅੱਛਾ ਜੀ। ਹੂੰ, ਇਹਨੇ ਮਤਲਬ ਨੁਕਰਾ ਵੀ ਨੰਬਰਾਂ 'ਚ ਆਇਆ ਹੋਇਆ।
ਹਾਂਜੀ ਹਾਂਜੀ ਹਾਂਜੀ।
ਤੇ ਸ਼ੌਂਕ ਬਾਈ ਫਿਰ ਤੁਹਾਨੂੰ ਕਿਵੇਂ ਪਿਆ? ਅੰਕਲ ਹੋਰਾਂ ਤੋਂ ਪਿਆ ਜਾਂ ਕਿਵੇਂ, ਕੀ ਮਤਲਬ ਸਬੱਬ ਕਿਵੇਂ ਬਣਿਆ ਬਾਈ ਰੱਖਣ ਦਾ ਕੋਈ?
ਵੈਸੇ ਤਾਂ ਆਪਣੇ ਜਿਵੇਂ ਪਿੱਛੇ ਦਾਦਿਆਂ ਤੋਂ ਲੈ ਕੇ ਆਪਣੇ ਤਾਂ ਵੈਸੇ ਨਹੀਂ ਰੱਖੇ ਸੀਗੇ ਕਿਸੇ ਨੇ ਵੀ ਘੋੜੇ।
ਹੂੰ, ਅੱਛਾ, ਪਿੱਛੇ ਪਿਛੋਕੜ 'ਚ ਕਿਸੇ ਨੇ ਨਹੀਂ ਰੱਖੇ ਹੋਏ।
ਨਹੀਂ ਜੀ ਨਹੀਂ, ਆਪਾਂ ਹੀ ਮਤਲਬ ਹੁਣ ਤੋਂ ਹੀ ਰੱਖੇ ਆ।
ਹੂੰ,
ਫਾਦਰ ਸਾਹਿਬ ਉਹਨਾਂ ਦਾ ਬਹੁਤ ਸਹਿਯੋਗ ਸੀਗਾ ਮੇਰੇ ਨਾਲ। ਇਹ ਜਿਵੇਂ ਮੈਂ ਕੋਈ ਵੀ ਚੀਜ਼ ਕਹਿਣੀ, ਇਹਨਾਂ ਨੇ ਮੈਨੂੰ ਬਈ ਕਿਤੇ ਨਾ ਨਹੀਂ ਕਹੀ, ਤੇ ਆਪਣੇ ਕੋਲੇ ਜੇ ਕਿਸੇ ਘੋੜੇ ਦਾ ਕਿਹਾ ਆਪਾਂ ਉਹ ਚੀਜ਼ ਲੈਣੀ ਆ, ਉਹ ਇਹਨਾਂ ਨੇ ਦਵਾਇਆ।
ਅੱਛਾ ਬਾਈ। ਹੂੰ ਹੂੰ ਹੂੰ
ਬਾਕੀ ਕੋਈ ਵੀ ਸਾਂਭ ਸੰਭਾਲ ਵੱਲ ਤੇ ਫਾਦਰ ਸਾਹਿਬ ਮੇਰੇ ਨਾਲ ਪੂਰਾ ਸਹਿਯੋਗ ਦਿੰਦੇ ਆ ਜੀ।
ਹੂੰ
ਤੇ ਇੰਨਾ ਕਿਤੇ ਲੱਗਾ ਹੀ ਨਹੀਂ ਬਈ ਘੋੜਾ ਸਾਂਭਣਾ ਔਖਾ ਵਾ।
ਹੂੰ
ਤੇ ਜਿਵੇਂ ਆਪਣੇ ਨਾਲ ਪਰਿਵਾਰ ਸਾਰਾ ਬੈਠਾ ਜੀ, ਐਵੇਂ ਆਪਣੇ ਨਾਲ ਖੜੇ ਆ ਜਿਹੜੇ ਵੀ ਆ, ਤੇ ਉਹਦੇ ਨਾਲ ਤਾਂ ਕਰਕੇ ਆਪਾਂ ਨੂੰ ਬਾਹਲਾ ਲੱਗਾ ਨਹੀਂ।
ਹੂੰ ਹੂੰ ਮਤਲਬ ਕਦੇ ਰੀਅਲਾਈਜ਼ ਨਹੀਂ ਹੋਣ ਦਿੱਤੀ ਅੰਕਲ ਬਾਈ ਨੇ ਇਹ ਗੱਲ ਵੀ ਆਪਾਂ ਕੋਈ ਮੰਨ ਕੇ ਚਲੋ ਜਿਵੇਂ ਹੁਣ ਤੁਸੀਂ ਕਹਿ ਤਾ ਵੀ ਲੈਣਾ ਜਾਨਵਰ ਤਾਂ ਰਾਏ ਬਣ ਗਈ ਪਿਓ ਪੁੱਤਾਂ ਦੀ, ਇੱਕ ਦੋਸਤ ਵਾਂਗੂ ਰਾਏ ਬਣ ਗਈ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਪਹਿਲ ਸਟਾਰਟਿੰਗ ਕਿੱਥੋਂ ਹੋਈ ਦੇਸ਼ ਬਾਈ, ਮੈਨੂੰ ਐਵੇਂ ਦੱਸੋ ਵੀ ਕਿਵੇਂ ਪਹਿਲਾਂ ਘੋੜੀ ਲਿਆਂਦੀ ਜਾਂ ਕਿ ਕੋਈ ਘੋੜਾ ਲਿਆਂਦਾ, ਕਿਵੇਂ ਕਿੰਨਾ ਟਾਈਮ ਪਹਿਲਾਂ ਹੋਈ?
ਆਪਾਂ ਨੂੰ ਤਿੰਨ ਸਾਢੇ ਤਿੰਨ ਸਾਲ ਹੋ ਗਏ ਜੀ, ਆਪਾਂ ਨੁਕਰੀ ਘੋੜੀ ਲਿਆਂਦੀ ਸੀਗੀ।
ਅੱਛਾ ਬਾਈ।
ਆਪਣੇ ਬਾਹਲਾ ਸੀਗਾ ਜੀ, ਜਿਵੇਂ ਪਹਿਲਾਂ ਤਾਂ ਇੱਕ ਘੋੜੀ ਦਾ ਹੀ ਸੀ ਸਬੱਬ ਵੀ ਖੇਤ ਵਗੈਰਾ ਲੈ ਜਾਣੇ, ਜਿਵੇਂ ਆਪਣਾ ਖੇਤਾਂ 'ਚ ਘਰ ਆ ਵੀ ਆਪਾਂ ਖੇਤ ਰਾਈਡਿੰਗ ਕਰਨ ਚੱਲ ਗਏ।
ਹੂੰ ਹੂੰ
ਤੇ ਬਾਕੀ ਸਾਡੇ ਇੱਧਰ ਜਾਨਵਰ ਵੀ ਬਹੁਤ ਆ ਰੋਜ਼ ਵਗੈਰਾ, ਤੇ ਵੀ ਚੱਲ ਆਪਾਂ ਬੰਦਾ ਘੋੜੀ ਤੇ ਜਾ ਕੇ।
ਹੂੰ ਘੋੜੇ ਤੇ ਚੜ੍ਹ ਇਹਨੂੰ ਦਵਾ ਲੈ ਕੇ ਆਇਆ ਕਰਾਂਗੇ ਹਨਾ।
ਹਾਂ ਹਾਂਜੀ।
ਹੂੰ
ਤੇ ਬਾਕੀ ਉੱਥੋਂ ਬਸ ਸ਼ੌਂਕ ਪੈ ਗਿਆ ਜੀ, ਤੇ ਸ਼ੌਂਕ ਹੌਲੀ ਹੌਲੀ ਵੱਧਦਾ ਗਿਆ, ਤੇ ਹੁਣ ਆਪਣੇ ਕੋਲੇ ਇਸ ਟਾਈਮ ਗਿਆਰਾਂ ਬਾਰਾਂ ਜਾਨਵਰ ਹੈਗੇ ਆ ਫਾਰਮ ਤੇ।
ਹੂੰ ਸੱਤ ਹੂੰ ਠੀਕ ਹੈ ਬਾਈ। ਕੁਛ ਸੇਲ ਵਾਲੇ ਵੀ ਨੇ?
ਹਾਂ ਹਾਂਜੀ, ਸੇਲ ਵਾਲੇ ਵੀ।
ਸੇਲ ਵਾਲਿਆਂ ਪਾਸੇ ਦੋਸਤੋ ਆਪਾਂ ਵੀਡੀਓ ਅਲੱਗ ਪਾਵਾਂਗੇ, ਉਹ ਤੁਸੀਂ ਵੀਡੀਓ ਸੇਲ ਵਾਲਿਆਂ ਦੀ ਅਲੱਗ ਦੇਖ ਲਿਓ। ਤੇ ਬਾਈ ਕੋਲੇ ਸੇਲ ਵਾਲੇ ਜਾਨਵਰ ਵੀ ਹੈਗੇ ਆ।
ਹਾਂਜੀ।
ਗੱਲਾਂ ਗੱਲਾਂ 'ਚ ਆਪਾਂ ਨੁਕਰੇ ਦੀ ਫੀਸ ਦੱਸਣੀ ਭੁੱਲ ਗਏ।
ਨੁਕਰੇ ਦੀ ਫੀਸ ਵੀ ਪੰਦਰਾਂ ਹਜ਼ਾਰ ਹੀ ਹੈ ਜੀ।
ਠੀਕ ਆ ਬਾਈ, ਨੁਕਰਾ ਵੀ ਪੰਦਰਾਂ ਹਜ਼ਾਰ ਦੀ ਛੱਡ ਦੋ।
ਹਾਂਜੀ ਹਾਂਜੀ।
ਠੀਕ ਆ ਵੱਡੇ ਭਾਈ। ਤੇ ਫੀਸ ਵੀ ਫੀਸ ਨੇ ਬੜੀ ਜਾਇਜ਼ ਜੀ ਰੱਖੀ ਆ ਸਾਰੇ ਘੋੜਿਆਂ ਦੀ।
ਬਿਲਕੁਲ ਜੀ।
ਬਿਲਕੁਲ ਬਾਈ, ਖਿੱਚਵੀਂ ਜੀ ਫੀਸ ਆ, ਕਿਉਂਕਿ ਇੰਨੀ ਕੁ ਹਰੇਕ ਬੰਦਾ ਅਫੋਰਡ ਕਰ ਸਕਦਾ ਹਨਾ।
ਆ ਬਈ ਕਈ ਜੋ ਮਾੜਾ ਮੋਟਾ ਹੈਗਾ ਬਈ ਮਾੜਾ ਵੀ ਚੱਲ ਜਿਹੋ ਜਿਹਾ ਮਰਜ਼ੀ ਆ, ਤੇ ਚਲੋ ਆਪਾਂ ਫੀਸ ਬਾਹਲੀ ਕੋਈ ਜਾਇਜ਼ ਬਾਹਲੀ ਵਧਾਈ ਨਹੀਂ ਹੈ ਜੀ, ਜਾਇਜ਼ ਫੀਸ ਰੱਖੀ ਹੈ।
ਤੇ ਹੂੰ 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 ਬਿਲਕੁਲ ਠੀਕ ਜੀ ਆ ਬਾਈ।
ਹਾਂਜੀ।
ਤੇ ਆਪਣਾ ਦੇਸ਼ਪਾਲ ਬਾਈ, ਮੈਂ ਥੋੜੀ ਜਿਹੀ ਆਪਣੇ ਅੰਕਲ ਹੋਰਾਂ ਨਾਲ ਵੀ ਕਰਾ ਦਈਏ ਗੱਲ। ਤੇ ਤੁਸੀਂ ਵੀ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ ਤੁਹਾਨੂੰ ਵੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਮੈਨੂੰ ਤੁਸੀਂ ਦੱਸੋ ਜੀ ਉਹ ਕਹਾਣੀ ਘੋੜੀ ਵਾਲੀ ਵੀ, ਜਦੋਂ ਘੋੜੀ ਜੀ ਲੈਣ ਗਏ ਤੁਸੀਂ ਕਹੇ ਸੀ ਵੀ ਪਹਿਲੀ ਵਾਰੀ ਜਦੋਂ ਘੋੜੀ ਜੀ ਲੈਣ ਗਏ ਆ, ਐਂ ਜੇ ਆਏ ਜੇ ਸਬੱਬ ਬਣਿਆ, ਤੁਸੀਂ ਦੱਸੋ ਵੀ ਕਿਵੇਂ ਫਿਰ ਉਦੋਂ ਕੀ ਕੀ ਕਹਾਣੀ ਕੀ ਰਹੀ ਸਾਰੀ ਸ਼ੌਂਕ ਪਿੱਛੇ ਦੀ?
ਹਾਂਜੀ,
ਹੂੰ
ਬਸ ਉਹ ਬੈਠੇ ਬੈਠੇ ਨੇ ਸਲਾਹ ਕਰ ਲਈ ਜੀ।
ਅੱਛਾ ਜੀ, ਪਹਿਲਾਂ ਦੇ ਆਪਣੇ ਦੇਸ਼ਪਾਲ ਦੀ ਸੀ ਜੀ ਰਹਿ।
ਹਾਂਜੀ, ਦੋਨਾਂ ਦੀ, ਮੇਰੇ ਵੀ ਵੀ ਖੇਤ ਬੰਨੇ ਜਾਇਆ ਕਰਾਂਗੇ, ਚਲੋ ਸ਼ੌਂਕ ਸੀਗਾ ਜੀ।
ਹੂੰ ਹੂੰ ਹਾਂਜੀ।
ਤੇ ਬਸ ਬੈਠੇ ਬੈਠੇ ਸਲਾਹ ਕਰ ਲਈ ਤੇ ਚਲੋ ਜੀ ਚੱਲ ਲੈ ਗਏ।
ਹੂੰ ਹੂੰ
ਤੇ ਉਹ ਕਿਰਪਾ ਮਹਾਰਾਜ ਦੀ ਹੋਈ ਤੇ ਦੇਖੋ ਅੱਜ ਘਰ ਭਰਤਾ ਉਹਨੇ ਕਰਮ ਵਾਲੀ ਨੇ ਜੀ।
ਹੂੰ ਇੰਨੀ ਮਤਲਬ ਉਹੀ ਕਹਿੰਦੇ ਜੀ ਵੀ ਦੋਹਾਂ ਤਿੰਨਾਂ ਸਾਲਾਂ 'ਚ ਇੱਕ ਰੰਗ ਭਾਗ ਲਾ ਦੇਣੇ ਜੀ ਰੱਬ ਨੇ, ਇੱਕ ਬਹੁਤ ਵੱਡੀ ਉਹੀ ਵੀ ਪਰਮਾਤਮਾ ਦਾ ਹੱਥ ਹੀ ਹੁੰਦਾ ਜੀ ਸਿਰ ਤੇ।
ਹਾਂਜੀ, ਰੰਗ ਭੱਗ ਲਾ ਤੇ। ਹਾਂਜੀ, ਹੱਥ ਹੀ ਹੁੰਦਾ ਜੀ, ਹਾਂਜੀ, ਉਹੀ ਆਈ ਸਭ ਦੇਣ ਵਾਲਾ ਜੀ।
ਹੂੰ ਹਾਂਜੀ ਹਾਂਜੀ।
ਹਾਂਜੀ, ਆਪਾਂ ਉਹਦੀ ਮਿਹਨਤ ਕਰਦੇ, ਮਿਹਨਤ ਕਰੀ ਜਾਂਦੇ, ਫਲ ਤਾਂ ਰੱਬ ਨੇ ਲਾਉਣਾ ਜੀ।
ਤੇ ਹੂੰ ਹੂੰ ਤੁਹਾਡੇ ਮੰਨ ਕੇ ਜਦੋਂ ਪਹਿਲਾਂ ਤੋਂ ਕੋਈ ਮਨ 'ਚ ਗੱਲ ਸੀਗੀ ਵੀ ਘੋੜੀ ਲੱਗੇ ਜੀ ਹੈ ਤੁਹਾਡੇ ਵੀ ਲੜਕੇ।
ਹਾਂਜੀ ਹਾਂਜੀ।
ਤੇ ਅੰਕਲ ਕਿਵੇਂ ਫਿਰ ਤੁਹਾਨੂੰ ਕਿਵੇਂ ਲੱਗਿਆ ਜੀ ਫਿਰ ਅਬ ਜਿਵੇਂ ਹੁਣ ਆਪਣਾ ਦੇਸ਼ਪਾਲ ਸੰਭਾਲਦਾ ਤੇ ਸਾਰਾ ਕੰਮ ਸੋਹਣਾ ਕਰਦਾ?
ਹਾਂਜੀ, ਨਹੀਂ ਵਧੀਆ ਲੱਗਾ ਜੀ, ਨਾਲੇ ਤਾਂ ਉਹਦਾ ਹਾਂਜੀ ਲੋਕ ਬਾਹਰ ਜਾ ਰਹੇ ਆ, ਬਾਹਰ ਅੱਜ ਕੱਲ੍ਹ ਕੀ ਰਹਿ ਗਿਆ ਉੱਥੇ, ਕੁਝ ਨਹੀਂ ਗਿਆ, ਮੁੜਦੇ ਹੁਣ।
ਹੂੰ ਹੂੰ ਬਾਹਰ ਭੇਜਣ ਦੀ ਬਜਾਏ ਵੀ ਇੱਥੇ ਕਰਕੇ ਦਿੱਤਾ ਚਲੋ ਕੰਮ।
ਹਾਂਜੀ, ਇੱਥੇ ਕਰੋ ਆਪਦਾ ਕੰਮ ਕਰੋ ਇੱਥੇ ਵਧੀਆ, ਨਾਲੇ ਆਪਦਾ ਨਸ਼ੇ ਪੱਤਿਆਂ ਤੋਂ ਰਹਿਤ ਆ, ਨਾਲੇ ਆਪਦੇ ਕੰਮ 'ਚ ਬਿਜੀ ਆ।
ਹੂੰ ਹੂੰ। ਹਾਂਜੀ।
ਹਾਂਜੀ, ਸਾਰਾ ਕੁਝ ਨਾਲ ਵਧੀਆ, ਪੜ੍ਹਾਈ ਵੀ ਕਰੀ ਜਾਂਦਾ, ਸੈੱਟ ਆ, ਵਿੱਚ ਇੱਧਰ ਵੀ ਧਿਆਨ ਦੇ ਰਿਹਾ, ਵਧੀਆ ਜੀ।
ਹੂੰ। ਹਾਂਜੀ ਹਾਂਜੀ। ਨਹੀਂ, ਬਾਕੀ ਬਹੁਤ ਵਧੀਆ ਜੀ।
ਹਾਂਜੀ,
ਤੇ ਅੱਜ ਵੀਰ ਹੋਰਾਂ ਨੇ ਸਾਰਿਆਂ ਨੇ ਵੈਸੇ ਤਾਂ ਮਿਹਨਤ ਬਹੁਤ ਕਰੀ।
ਹੁਣ ਇੱਥੇ ਰਹੂਗਾ ਜੀ, ਸਾਡੇ ਕੋਲੇ ਰਹੂਗਾ।
ਹੂੰ ਹੂੰ ਹੂੰ
ਉਹ ਹੁਣ ਆਪਾਂ ਤੁਸੀਂ ਦੇਖਦੇ ਹੀ ਆ ਸਾਰੇ ਬੱਚੇ ਨੇ ਬਾਹਰ ਤੁਰੇ ਜਾਂਦੇ ਆ, ਮਾਂ ਪਿਓ ਇਕੱਲੇ ਰਹਿ ਗਏ ਇੱਥੇ।
ਹੂੰ। ਬਾਕੀ ਵੱਡੀ ਗੱਲ ਐ ਜੀ, ਇੱਥੇ ਚਲੋ ਸ਼ੌਂਕ ਚ ਪੈ ਗਿਆ, ਠੀਕ ਹੈ ਜੀ, ਆਪਦਾ ਵਧੀਆ ਜਾਨਵਰ ਸੰਭਾਲੂਗਾ ਘਰੇ ਸ਼ੌਂਕ ਨਾਲ।
ਹਾਂਜੀ ਹਾਂਜੀ ਹਾਂ, ਹਾਂਜੀ ਹਾਂ,
ਤੇ ਬ- ਬਾਕੀ ਅਹ, ਸ਼ੌਂਕ ਦਾ ਐਵੇਂ ਵੀ ਪਤਾ ਲੱਗਦਾ ਦੋਸਤੋ ਨਾ, ਜਿਵੇਂ ਸ਼ੌਂਕ ਨਾਲ ਟ੍ਰੇਲਰ ਬਣਾ ਲਿਆ ਜੀ।
ਹਾਂਜੀ, ਫੇਰ ਹੀ ਪਤਾ ਲੱਗਦਾ ਕੰਮ ਸ਼ੌਂਕ ਨਾਲ ਹੋਇਆ ਜੀ।
ਤੇ ਹਾਂਜੀ ਹਾਂ, ਰਿੰਗ ਦੇਖੋ ਤੁਸੀਂ ਕਿੱਡੀ ਸੋਹਣੀ, ਇੱਧਰ ਜਾਲੀ ਜੂਲੀ ਲਾ ਕੇ ਰਿੰਗ ਬੜੀ ਸੋਹਣੀ ਬਣਾਈ ਹੋਈ ਆ।
ਹਾਂਜੀ ਹਾਂਜੀ,
ਤੇ ਬਾਕੀ ਹੂੰ
ਇਹ ਵੀ ਬਾਬੇ ਦੀ ਕਿਰਪਾ ਨਾਲ ਮਿਹਨਤ ਕੀਤੀ ਹੈ ਤੇ ਸਾਰਾ ਅੰਦਰ ਵੀ ਬਣਾਇਆ, ਬਾਹਰ ਵੀ ਬਣਾਇਆ ਜੀ, ਸਾਰਾ ਵਧੀਆ ਜੀ।
ਹਾਂਜੀ ਹਾਂਜੀ, ਅੰਦਰ ਵੀ ਵੀ ਮਤਲਬ ਫਾਰਮ ਹਾਊਸ ਪੂਰਾ ਤਕੜਾ ਘੈਂਟ ਕਰ ਲਿਆ ਜੀ ਕੰਮ ਉਸ ਪਾਸੋਂ ਹੈ।
ਟ੍ਰੇਲਰ ਵੀ ਬਣਾਇਆ। ਹਾਂਜੀ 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 ਹਾਂਜੀ, ਸਾਰੇ ਭਰਾਵਾਂ ਦਾ ਸਹਿਯੋਗ ਨਾਲ ਹੀ, ਰੱਬ ਦੇ ਸਹਿਯੋਗ ਨਾਲ ਜੀ।
ਤੇ ਅੰਕਲ ਹੂੰ ਹਾਂਜੀ ਹਾਂਜੀ ਹਾਂਜੀ।
ਹਾਂਜੀ,
ਅੰਕਲ ਐਵੇਂ ਹੈ ਜੀ ਸਿਸਟਮ ਚੱਲੀ ਸਾਰਾ ਕੁਝ ਹੀ ਜਾਂਦਾ।
ਇਹ ਸਾਡੇ ਸ਼ਮਸ਼ਾਦ ਜੀ ਆਉਂਦੇ ਆ, ਇਹਨਾਂ ਦਾ ਬਹੁਤ ਸਹਿਯੋਗ ਆ, ਪੈਰ ਬਣਾਉਂਦੇ ਆ, ਵਧੀਆ ਘੋੜੇ ਦੇਖ ਰੇਖ ਦੱਸਦੇ ਸਾਨੂੰ।
ਹੂੰ। ਹਾਂਜੀ।
ਅਸੀਂ ਵੀ ਜਾਣ ਸਾਡੇ ਕਿਹੜਾ ਕਿਸੇ ਪਰਿਵਾਰ 'ਚ ਰੱਖੇ ਕਿਸੇ ਨੇ, ਪਰ ਇਹਨਾਂ ਦੇ ਇੱਕ ਤਰ੍ਹਾਂ ਨਿੰਦਰ ਜੀ ਸਾਡੇ ਸੰਤੂ ਵਾਲੇ ਤੋਂ, ਇਹ ਬਹੁਤ ਸਹਿਯੋਗ ਦੇ ਰਹੇ ਆ।
ਹੂੰ। ਹਾਂਜੀ। ਠੀਕ ਹੈ ਜੀ।
ਹਾਂ, ਪੁਰਾਣੇ ਰੱਖਦੇ ਘੋੜੇ ਘੋੜੀਆਂ, ਇਹਨਾਂ ਤੋਂ ਸਹਿਯੋਗ ਲੈਂਦੇ ਆ।
ਹੂੰ ਹੂੰ।
ਇਹ ਬੇਟਾ ਆ, ਇਹਦੇ ਡੈਡੀ ਨੇ ਸਾਡਾ ਬਹੁਤ ਆ, ਜਿਹੜਾ ਨੀਲਾ ਘੋੜਾ ਆਪਾਂ ਇਹਨਾਂ ਤੋਂ ਲਿਆ ਜੀ ਬਰੂਦ।
ਹਾਂਜੀ। ਹੂੰ। ਹਾਂਜੀ।
ਹਾਂਜੀ
ਦਾ ਜਿਵੇਂ ਦੱਸਿਆ ਦੇਸ਼ਪਾਲ ਨੇ, ਨੀਲਾ ਘੋੜਾ ਬਾਈ ਆਪਣੇ ਉਹਨਾਂ ਤੋਂ ਆਇਆ।
ਹਾਂਜੀ, ਹੁਣ ਐਂ ਆ ਸਾਰੇ ਦੇ ਸਹਿਯੋਗ ਨਾਲ ਹੀ।
ਤੇ ਹਾਂਜੀ, ਸਾਰਿਆਂ ਦੇ ਸਹਿਯੋਗ ਨਾਲ ਹੀ ਚੱਲਦਾ ਜੀ ਕੰਮ।
ਹਾਂਜੀ ਹਾਂਜੀ,
ਤੇ ਬਾਕੀ ਆਹ ਤਾਂ ਬਾਈ ਆਪਣਾ ਉਹੀ ਗੱਲ ਮਸ਼ਹੂਰ ਬਹੁਤ ਆ ਜੀ ਹਨਾ, ਘੋੜੇ ਤੋਂ ਵੱਲਣ ਤੇ ਹੀਰਾ ਵੀ ਆ, ਤੇ ਬਾਕੀ ਕੰਮ ਵੀ ਬਾਈ ਬਹੁਤ ਸੋਹਣਾ ਕਰਦਾ ਜੀ, ਰੀਝਾਂ ਲਾ ਕੇ ਕੰਮ ਕਰਦਾ ਹਨਾ।
ਆਇਆ ਹੀਰਾ ਜੀ ਤਾਂ। ਹਾਂ ਹਾਂਜੀ ਹਾਂਜੀ, ਬਹੁਤ ਕੰਮ, ਹਾਂ ਹਾਂ, ਰੀਝਾਂ ਲਾ ਗਏ ਹਾਂ।
ਹਾਂ, ਤੇ ਸ਼ਮਸ਼ਾਦ ਦਾ ਤਾਂ ਪੇਜ ਲਗਭਗ ਸਾਰੇ ਵੀਰਾਂ ਨੇ ਦੇਖਿਆ ਹੀ ਹੋਣਾ। ਬਾਕੀ ਸ਼ਮਸ਼ਾਦ ਬਾਈ ਆਪਣੇ ਪੇਜ ਦੀ ਆਈਡੀ ਦਾ ਨਾਂ ਕੀ ਆ?
ਸ਼ਮਸ਼ਾਦ ਲੋਟ ਵਧੀਆ ਜੀ, ਸ਼ਮਸ਼ਾਦ ਲੋਟ ਵਧੀਆ ਸਾਰੇ ਪਾਸੇ।
ਹਾਂਜੀ, ਸਾਰੇ ਫੇਸਬੁੱਕ ਇੰਸਟਾ ਤੇ ਉਹ
ਯੂਟਿਊਬ ਸਾਰੇ ਸ਼ਮਸ਼ਾਦ ਲੋਟ ਵਧੀਆ।
ਸ਼ਮਸ਼ਾਦ ਉਹੀ। ਤੇ ਬੜੇ ਭਾਈ ਫਿਰ ਬਾਈਆਂ ਦੇ ਵੀ ਆਪਣੇ ਸਾਰੇ ਜਾਨਵਰਾਂ ਦੇ ਤੁਸੀਂ ਬਣਾਉਣੇ ਨਾ ਹੈ।
ਬਣ ਹਾਂ ਬਾਈ, ਦੂਜੀ ਘਰ ਆਇਆ ਤੇ ਪਹਿਲਾਂ ਥੋੜੀ ਜਿਹੀ, ਹਾਂਜੀ ਹਾਂਜੀ, ਦੋ ਤੇ ਸੀਗਾ ਪਹਿਲਾਂ ਇਹਨਾਂ ਦੇ, ਮਤਲਬ ਦੂਜੀ ਘਰ ਆਇਆ, ਹੁਣ ਸੈਟਿੰਗ ਫੜ ਗਏ ਪੈਰ ਹਲੇ ਵੀ ਆ।
ਹੂੰ। ਹਾਂ, ਨੇੜੇ ਕਰ ਲਓ ਮਾੜਾ ਜਿਹਾ ਮਾਈਕ। ਹਾਂ, ਕੋਈ ਨੀ ਕੋਈ ਨੀ, ਹੱਥ 'ਚ ਹੀ ਬੜੀ ਰੱਖ ਬੇਸ਼ੱਕ ਬਈ। ਹੂੰ ਹੂੰ। ਵਧੀਆ ਬਣ ਗਈ ਗੱਲ ਬਈ।
ਨਹੀਂ, ਥੋੜਾ ਜਿਹਾ ਸ਼ੂਇੰਗ 'ਚ ਹੋਈ ਸੀ ਦਿੱਕਤ, ਤੇ ਫਿਰ ਹੁਣ ਤੁਹਾਡੀ ਵੀਡੀਓ ਕਰਕੇ ਇੱਕ ਮੰਡੀ ਤੇ ਜਾਣੇ ਆ, ਘੋੜੇ ਸੋਹਣੇ ਲੱਗਦੇ ਖੁਰੀਆਂ ਨਾਲ, ਹੁਣ ਖੁਰੀਆਂ ਲਾਈਆਂ ਸੀ ਤੇ ਪਰ ਆਪਾਂ ਲਾਵਾਂਗੇ ਹਲੇ, ਪੈਰਾਂ ਦੀ ਸੈਟਿੰਗ ਕਰਨੀ ਆ, ਛੋਟੇ ਜ਼ਿਆਦਾ ਹੋ ਗਏ ਪੈਰ।
ਹੂੰ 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 ਹੂੰ। ਠੀਕ ਹੈ ਬਾਈ,
ਹੁਣ ਮੈਨੂੰ ਲੱਗਦਾ ਵੀ ਦੋ ਤਿੰਨ ਮਹੀਨੇ ਲੱਗਣੇ ਆ, ਪੂਰੇ ਪਰਫੈਕਟ ਹੋ ਜਾਣ ਜਮਾ ਓਕੇ।
ਕਰ ਦੋਗੇ ਪੂਰਾ ਤਿਆਰ ਹੌਲੀ ਹੌਲੀ ਦੋ ਤਿੰਨ, ਜਦੋਂ ਨੂੰ ਮੁਕਤਸਰ ਵਾਲਾ ਮੇਲਾ ਆਊਗਾ ਉਦੋਂ ਨੂੰ ਗੱਲ ਬਣਾ ਦਊ।
ਹਨੇ ਅੱਗੇ ਨਾ ਬੜੇ ਆਰਾਮ ਬੜੇ ਆਰਾਮ ਨਾਲ ਹੁਣ ਰਿਜ਼ਲਟ ਮਿਲਿਆ ਸਾਨੂੰ, ਡੇਢ ਮਹੀਨੇ, ਮਹੀਨਾ ਡੇਢ ਮਹੀਨੇ ਬਈ,
ਮਹੀਨਾ ਹੋਇਆ।
ਹੂੰ
ਮਹੀਨਾ ਕੁ ਹੋਇਆ ਪੈਰ ਬਣਾਇਆ ਨੂੰ, ਮਹੀਨੇ ਦੇ ਵਿੱਚ ਹੀ ਰਿਜ਼ਲਟ ਮਿਲ ਗਿਆ ਸਾਨੂੰ ਪੈਰ ਬਣਾਇਆ ਦਾ।
ਹੂੰ। ਸਹੀ ਗੱਲ ਆ ਬਾਈ, ਹੌਲੀ ਹੌਲੀ ਜਿਵੇਂ ਹੁਣ ਚਲੋ ਬਾਈ ਵੀ ਨਵਾਂ, ਹੌਲੀ ਹੌਲੀ ਇਹ ਚੀਜ਼ਾਂ ਐਕਸਪੀਰੀਅੰਸ ਹੁੰਦੀਆਂ ਬਾਈ ਹਨਾ ਹਮੇਸ਼ਾ ਦਾ।
ਹਾਂਜੀ, ਹੌਲੀ ਹੌਲੀ ਚੱਲੀ ਜਾਣਾ ਜੀ, ਨਵਾਂ ਜੀ ਉਹੀ ਹੈ ਜੀ, ਹੌਲੀ ਹੌਲੀ ਹੋਣਾ ਸਾਰਾ ਸਿਸਟਮ, ਕਿਉਂਕਿ ਪਹਿਲਾਂ ਇਹ ਚਲੋ ਸੀਗਾ ਸਿਸਟਮ ਪਤਾ ਹਲੇ ਨੌਲੇਜ ਨਹੀਂ ਲੋਕਾਂ ਨੂੰ, ਪਤਾ ਨਹੀਂ ਪੈਰਾਂ ਦਾ ਕੰਮ ਕਿਵੇਂ ਕਰਾਉਣਾ ਕਿਵੇਂ ਨਹੀਂ।
ਹਾਂ। ਹੂੰ
ਉਹ ਜਿਵੇਂ ਕਰਾ ਤਾ ਬਸ, ਪਹਿਲਾਂ ਵਾਲੀ ਰੀਤ ਤੁਰੀ ਆਉਂਦੀ ਆ, ਉਹ ਕਹਿ ਦਈਏ ਵੀ ਜਿਵੇਂ ਜਿਹਨੇ ਕਰਾ ਲਿਆ ਆਪਾਂ ਵੀ ਉਵੇਂ ਹੀ ਕਰਾਉਣਾ।
ਹੂੰ ਹੂੰ ਮਤਲਬ ਸਟੱਡੀ ਵਾਲਾ ਕੰਮ ਘੱਟ ਰਹਿ ਗਿਆ ਵੀ ਕੋਈ ਟਾਵਾਂ ਬੰਦਾ ਜਿਹੜਾ ਪ੍ਰੋਪਰ ਜਾਣਕਾਰੀ ਲੈ ਕੇ ਕੰਮ ਕਰ ਰਿਹਾ।
ਤੇ ਸਟੱਡੀ ਵਾਲਾ ਮੈਂ ਹਾਂ ਉੱਥੇ ਮੈਨੂੰ ਸ਼ੌਂਕ ਸੀ ਸਟੱਡੀ ਵੀ ਮੈਂ ਤਾਂ ਹੀ ਕੀਤੀ ਸੀ।
ਹੂੰ ਹੂੰ
ਮੇਰਾ ਉੱਥੇ ਜਾ ਕੇ ਕੰਮ ਇਹ ਸੀ, ਮੈਨੂੰ ਬਹੁਤ ਉੱਥੇ ਸਟੂਡੈਂਟ ਨਾਲ ਦੇ ਵੀ ਕਹਿੰਦੇ ਹੁੰਦੇ ਸੀ ਆਪਣਾ ਕੀ ਕੰਮ ਆ, ਖੁਰੀਆਂ ਲਾਉਣੀਆਂ, ਵੀ ਮੈਂ ਸਟੱਡੀ ਨੂੰ ਸੀਰੀਅਸ ਲੈਂਦਾ ਹੁੰਦਾ ਸੀ।
ਹੂੰ ਹੂੰ
ਮੈਂ ਉਹਨੂੰ ਕਹਿੰਦਾ ਹੁੰਦਾ ਸੀ ਹੁਣ ਜਿੰਨਾ ਕੁ ਟਾਈਮ ਆਏ ਆ ਉਰੇ ਪੜ੍ਹ ਲਓ। ਮੈਂ ਰਾਤ ਨੂੰ ਵੀ ਕਿਤਾਬਾਂ ਚੱਕ ਕੇ ਟੀਚਰਾਂ ਦੇ ਪਿੱਛੇ ਭੱਜਦਾ ਹੁੰਦਾ ਸੀ, ਪਰ ਉਹ ਅੱਜ ਮੇਰੇ ਕੰਮ ਆ ਗਈਆਂ।
ਹੂੰ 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 ਤੇ ਸ਼ਮਸ਼ਾਦ ਬਾਈ, ਮੈਂ ਪੁੱਛਾਂ ਜੇ ਬਾਈ ਦੇਸ਼ਪਾਲ ਦੇ ਘੋੜਿਆਂ ਬਾਰੇ, ਤਾਂ ਤੁਹਾਡੀ ਤਿੰਨਾਂ ਘੋੜਿਆਂ ਬਾਰੇ ਕੀ ਰਾਏ ਆ?
ਹਾਂਜੀ। ਤਿੰਨੇ ਬਾਈ ਕਿਸਮਤ ਆ ਬਾਈ ਦੀ, ਇਹ ਕਰਮ ਵਾਲੇ ਨੂੰ ਮਿਲਦੇ ਆ ਨਹੀਂ। ਲੋਕ ਕਹਿੰਦੇ ਹੁੰਦੇ ਆ ਸਾਨ ਮੁੱਲ ਨਹੀਂ ਮਿਲਦੇ, ਪਰ ਬਾਈ ਨੂੰ ਮੁੱਲ ਸਾਨ ਮਿਲ ਗਏ।
ਹੂੰ ਹੂੰ ਹੂੰ
ਇਹ ਕਿਸਮਤ ਵਾਲਾ ਬੰਦਾ ਹੁੰਦਾ ਜਿਹਨੂੰ ਮਿਲਦੇ ਆ। ਤੇ ਪਿਛਲੀ ਆ ਡੇਢ ਮਹੀਨੇ ਨਾਲੋਂ ਘੋੜਾ ਇਹਦਾ ਜਿਹੜਾ ਸ਼ਮਸ਼ੇਰ ਆ ਐਤਕੀ ਨਿਖਰਿਆ, ਤੇ ਮੈਨੂੰ ਉਮੀਦ ਆ ਹਾਲੇ ਨਿਖਰਨ ਤੇ ਲੱਗ ਰਿਹਾ, ਕੱਦ ਵੀ ਹੋਰ ਕਰ ਜੂ।
ਹੂੰ
ਤੇ ਬੱਚਾ ਤੁਸੀਂ ਦੇਖ ਲਿਆ, ਗਰਦਨ ਤੇ ਕੰਨਾਂ ਵਾਲੀ ਤਾਂ ਬਿਊਟੀ ਵੱਟ ਕੱਢਦੀ ਉਹਦੀ, ਸਾਰੇ ਪਾਸੇ ਚੰਗਾ।
ਹੂੰ ਹੂੰ
ਬਾਕੀ ਨੁਕਰਾ ਬਾਈ ਹੁਣ ਲਿਆਇਆ ਤੇ ਮਾਣ ਆ ਪੂਰਾ, ਇਹਨੇ ਕਰ ਦੇਣਾ ਕਾਇਮ ਦਿਨਾਂ 'ਚ ਦਿਨਾਂ 'ਚ ਬਹੁਤ ਫਰਕ ਪੈ ਗਿਆ, ਮਹੀਨੇ ਤੋਂ ਪਹਿਲਾਂ ਤਾਂ ਬਹੁਤ ਲਿੱਸਾ ਸੀ।
ਇਹਨੇ ਕਰ ਦੇਣਾ ਬਾਈ ਤਿਆਰ। ਹਾਂ, ਬਹੁਤ ਵਾਰ ਮਹੀਨੇ ਚ ਬਾਈ ਉਹਦੀ ਘੋੜੇ ਦੀ ਰੰਗਤ ਬਦਲਤੀ ਹਨਾ।
ਰੰਗਤ ਬਦਲਦੀ, ਸੇਵਾ ਕਰਦਾ ਬਾਈ।
ਹੂੰ ਤੇ ਨੀਤ ਨੂੰ ਹੂੰ ਬੰਦਾ ਵੀ ਬਾਈ ਯਾਰ ਨਾਈਸ, ਨਰਮ ਬੰਦਾ ਹਨਾ।
ਬਾਕੀ ਬਾਈ ਨੀਤ ਨੂੰ ਮੁਰਾਦਾਂ ਨੇ, ਦਿਲ ਸਾਫ਼ ਆ। ਜਦੋਂ ਕੋਈ ਜਦੋਂ ਦਿਲ ਦੇ ਵਿੱਚ ਚੋਰ ਆ ਫਿਰ ਉੱਪਰ ਵਾਲਾ ਵੀ ਨਹੀਂ ਦਿੰਦਾ।
ਤੇ ਹਾਂ ਹਾਂ, ਸਹੀ ਗੱਲ ਆ ਬਾਈ।
ਜਦੋਂ ਦਿਲ ਸਾਫ਼ ਆ ਸਾਰਾ ਕੁਝ ਮਿਲਦਾ।
ਬਾਕੀ ਬਾਈ ਮਿਹਨਤੀ ਬੰਦਾ ਆ, ਕਿਰਤੀ ਬੰਦਾ ਬਾਈ ਜੋ।
ਮਿਹਨਤੀ ਮਿਹਨਤੀ। ਇੱਕ ਇਹ ਨਹੀਂ ਜਿਵੇਂ ਬਾਈ ਕੋਲ ਬੰਦੇ ਮੈਨੂੰ ਲੱਗਦਾ ਚਾਰ ਪੰਜ ਰੱਖੇ ਆ, ਚਾਰ ਪੰਜ ਰੱਖੇ ਆ ਕੰਮ ਲਈ, ਤੇ ਨਾਲ ਕੀ ਭਰਾਵਾ ਕਰਦਾ, ਪੈਰਾਂ ਨੂੰ ਆ ਗਿਆ ਇਹਨੇ ਟੂਲ ਫੜ ਕੇ ਖੜਨਾ ਮੇਰੇ ਕੋਲੇ।
ਹਾਂ ਹਾਂ ਹੂੰ ਤੇ ਨਾਲ ਲੱਗਿਆ ਰਹਿੰਦਾ। ਹੂੰ ਹੂੰ
ਤੇ ਉਹ ਤੋਂ ਬਾਅਦ ਜਾਨਵਰ ਨਵਾਉਣੇ ਤੜਕੇ, ਮੈਂ ਤੁਸੀਂ ਤਾਂ ਲੇਟ ਆਏ ਹੋ, ਮੈਂ ਛੇ ਵਜੇ ਉੱਠੇ ਹੀ ਲੱਗਿਆ ਪਿਆ ਮੇਰੇ ਉੱਠੇ ਨੂੰ ਜਾਨਵਰ।
ਹਾਂ, ਲੱਗਿਆ ਪ- ਮੈਂ ਉਹੀ ਕਹਿਣਾ ਵੀ ਨਾਲ ਲੱਗਿਆ ਹੋਇਆ ਸੀ ਬਾਈ, ਆਪ ਖੁਦ ਕਰੀ ਜਾਂਦਾ।
ਹਾਂ, ਇਹ ਨਹੀਂ ਹੈਗਾ ਵੀ ਬੰਦੇ ਹੈਗੇ ਚਲੋ ਕਰੋ ਇਹ ਕਰੋ ਉਹ ਕਰੋ,
ਹੂੰ ਵੀ ਬੰਦਿਆਂ ਨੂੰ ਆਪਾਂ ਬੰਦਿਆਂ ਨੂੰ ਲਾ ਤਾ ਤੇ ਆਪਣੀ ਟੈਨਸ਼ਨ ਖਤਮ ਆ ਬਸ ਨਾ।
ਆਪ ਫਰੀ ਵੀ ਆਪ ਬੰਦਾ ਸੋਚ ਲੈਂਦਾ ਤਨਖਾਹ ਕਾਹਦੇ ਵਾਸਤੇ ਦਿੰਨੇ ਇਹ ਉਹ, ਪਰ ਉਹ ਨਹੀਂ, ਸ਼ੌਂਕ ਤਾਂ ਇਹਨੂੰ ਸ਼ੌਂਕ ਕਹਿੰਦੇ ਅਸਲੀ, ਜਿਹੜਾ ਆਪਦੇ ਹੱਥੀਂ ਕੰਮ ਕਰਨਾ।
ਹੂੰ ਹਾਂ, ਸ਼ੌਂਕ। ਹੂੰ ਹਾਂ, ਸ਼ੌਂਕ ਹੀ ਸਹੀ ਇਹ ਆ। ਜੇ ਆਪਾਂ ਬਿਜ਼ਨਸ ਕਰਕੇ ਦੇਖਾਂਗੇ ਤਾਂ ਆਪਾਂ ਕਵਾਂਗੇ ਚਿੱਟੇ ਪਾ ਕੇ ਪਾਸੇ ਖੜੀਏ ਯਾਰ।
ਹੂੰ ਉਹ ਤਾਂ ਫਿਰ ਮੇਰੇ ਤੇਰੇ ਵਰਗੇ ਨੂੰ ਦੱਸਣ ਦਾ ਹੁੰਦਾ ਮੈਨੂੰ ਸ਼ੌਂਕ ਆ, ਮੇਰੇ ਘੋੜੇ ਰੱਖੇ ਆ, ਸ਼ੌਂਕ ਤਾਂ ਇਹ ਆ ਵਿੱਚ ਵੜਦਾ, ਲੈਦ ਹਟਾਉਂਦਾ ਉਹਨਾਂ ਦੇ ਲਗਾਮਾਂ ਆ, ਗੇੜਾ ਦੇ ਕੇ ਆਉਂਦਾ ਸਵੇਰੇ ਡੇਲੀ ਚੜ੍ਹ ਕੇ ਘੋੜਿਆਂ ਤੇ।
ਹੂੰ ਹਾਂ ਹਾਂ ਹੂੰ
ਕੋਈ ਐਂ ਗੱਲ ਹੈ ਨਹੀਂ ਵੀ ਸ਼ੌਂਕ ਉੱਦਾਂ ਹੀ ਆ, ਸ਼ੌਂਕ ਪੂਰਾ ਵਧੀਆ ਪਰਫੈਕਟ ਕਰ
ਹੂੰ ਸਹੀ ਗੱਲ ਆ ਬਾਈ। ਹੂੰ ਰਾਈਡਿੰਗ ਰੂਡਿੰਗ ਫਿਰ ਕਰਦੇ ਹੋ ਬਾਈ
ਹਾਂਜੀ
ਜਮਾਂ ਜੀ।
ਦੇਸ਼ਪਾਲ ਬਾਈ? ਤੇ ਦੇਸ਼ਪਾਲ ਬਾਈ ਸੱਚ ਆਪਣਾ ਸ਼ਮਸ਼- ਵੀਰੇ ਨੂੰ ਵੀ ਪੁੱਛ ਕੇ, ਆਪਣਾ ਵੀ ਪੇਜ ਬਣਿਆ ਹੋਇਆ ਬਾਈ ਇੰਸਟਾ ਤੇ?
ਹਾਂਜੀ, ਆਪਣਾ ਢਿੱਲੋਂ ਫਾਰਮ ਜ਼ੀਰੋ ਜ਼ੀਰੋ ਇੱਕੀ ਤੋਂ ਬਣਿਆ ਹੋਇਆ ਜੀ ਪੇਜ।
ਹੂੰ ਠੀਕ ਆ, ਢਿੱਲੋਂ ਫਾਰਮ ਜ਼ੀਰੋ ਜ਼ੀਰੋ ਇੱਕੀ।
ਜ਼ੀਰੋ ਹਾਂਜੀ
ਇਹ ਦੋਸਤੋ ਤੁਸੀਂ ਕਰ ਲਿਓ ਇੰਸਟਾਗ੍ਰਾਮ ਤੇ, ਬਾਈ ਪਾਉਂਦਾ ਹੁੰਦਾ ਆਪਣੇ ਤਿੰਨੇ ਘੋੜਿਆਂ ਦੀਆਂ ਵੀਡੀਓ ਹਨਾ।
ਹਾਂਜੀ ਹਾਂਜੀ।
ਤੇ ਕਰਿਓ ਸਾਰੇ ਜਣੇ ਜਾ ਕੇ ਫੋਲੋ ਇੰਸਟਾਗ੍ਰਾਮ ਤੇ ਵੀ ਤੇ ਫੇਸਬੁੱਕ ਤੇ ਵੀ ਹੋਣੇ ਆ ਬਾਈ?
ਨਹੀਂ, ਫੇਸਬੁੱਕ ਤੇ ਨਹੀਂ, ਆਪਾਂ ਇੰਸਟਾਗ੍ਰਾਮ ਤੇ।
ਠੀਕ ਆ, ਕੱਲੇ ਇੰਸਟਾ ਤੇ ਹੀ ਆ।
ਹਾਂਜੀ ਹਾਂਜੀ।
ਤੇ ਬਾਕੀ ਬਾਈ ਆਏ ਆ ਟ੍ਰੇਲਰ ਟਰੂਲਰ ਰਿੰਗ ਰੁੰਗ ਸੋਹਣੀ ਬਣਾ ਰੱਖੀ ਆ, ਪੂਰਾ ਸ਼ੌਂਕ ਨਾਲ ਹੀ ਕਰਿਆ ਕੰਮ ਟੋਟਲ।
ਹਾਂਜੀ, ਜਦੋਂ ਫਿਰ ਕਰਨਾ ਹੈ ਬਈ ਸ਼ੌਂਕ ਆਪਾਂ ਨੂੰ ਹੈਗਾ ਤੇ ਆਪਾਂ ਤਾਂ ਪੂਰਾ ਚੰਗੀ ਤਰ੍ਹਾਂ ਕਰੀਏ ਕੰਮ ਇਹ।
ਹੂੰ ਹੂੰ ਜੇ ਬਾਈ ਜਮਸ਼ੇਦ ਨੂੰ ਦੱਸਦਾ ਸੀਗਾ ਰਾਈਡਿੰਗ ਰਾਈਡਿੰਗ ਬਾਈ ਫਿਰ ਡੇਲੀ ਕਰ ਦੋ ਕਿੰਨੀ ਕੁ?
ਆਪਾਂ ਖੇਤ ਚਲੇ ਜਾਈਦਾ ਬਈ, ਤੇ ਨਾਲੇ ਖੇਤ ਗੇੜਾ ਗੂੜਾ ਵੱਜ ਜਾਂਦਾ ਜੀ, ਤੇ
ਹੂੰ ਹੂੰ ਨਾਲੇ ਜਾਨਵਰ ਤੁਰਦੇ ਰਹਿੰਦੇ ਆ ਚਲੋ।
ਹਾਂ ਹਾਂਜੀ, ਨਾਲੇ ਕੋਈ ਚੱਲ ਜਿਵੇਂ ਕੋਈ ਰਿੰਗ 'ਚ ਨਹੀਂ ਛੱਡੀਦਾ, ਉਹਨੂੰ ਰਾਈਡਿੰਗ ਵਾਸਤੇ ਲੈ ਜਾਈਦਾ।
ਹੂੰ ਹੂੰ ਹੂੰ
ਨਾਲੇ ਆਪਦਾ ਸ਼ੌਂਕ ਪੂਰਾ ਜੀ, ਰਾਈਡਿੰਗ ਦਾ ਸ਼ੌਂਕ ਹੈਗਾ, ਤੇ ਨਾਲੇ ਉਹ ਕਰੀ ਜਾਈਦਾ ਪੂਰਾ, ਤੇ ਨਾਲੇ ਘੋੜੇ ਦੀ ਵਰਜਿਸ਼ ਨਾਲ ਹੋਈ ਜਾਂਦੀ ਆ।
ਹੂੰ, ਹਾਂਜੀ ਹਾਂ।
ਹਾਂਜੀ
ਤੇ ਕਰੀਏ ਜੀ ਫਿਰ ਸਮਾਪਤੀ।
ਕਿ ਕੋਈ ਹੋਰ ਗੱਲਬਾਤ ਕਰਨੀ ਆਪਣੇ ਦੋਸਤਾਂ ਨਾਲ?
ਹਾਂ,
ਹਾਂਜੀ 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 ਅੱਛਾ, ਬਾਈ ਨਾਲ ਵੀ ਕਰੋ।
ਇਹ ਆਪਣਾ ਇੱਧਰ ਭਤੀਜਾ ਜੀ। ਹਾਂਜੀ, ਇਹ ਬਾਹਰੋਂ ਕੈਨੇਡਾ ਤੋਂ ਉਹਨੂੰ ਮੂਵ ਹੋਇਆ ਜੀ ਇੱਥੇ।
ਇੱਥੇ ਮਤਲਬ ਕੈਨੇਡਾ ਛੱਡ ਕੇ ਉਰੇ?
ਹਾਂ, ਕੈਨੇਡਾ ਛੱਡ ਕੇ ਇੱਥੇ ਆਏ ਹੋਏ।
ਹੂੰ, ਹਾਂਜੀ,
ਹਾਂ ਜੀ, ਇੱਥੇ ਆਪਾਂ ਆਪਦਾ ਕਾਰੋਬਾਰ ਚਲਾਇਆ ਹੋਇਆ ਹੁਣ।
ਅੱਛਾ ਜੀ, ਹੁਣ ਠੀਕ ਹੈ ਜੀ।
ਏਜੰਸੀ ਖੋਲ੍ਹੀ ਇਹਨਾਂ ਨੇ, ਕਹਿੰਦਾ ਵੀ ਇੱਥੇ ਕਰਨਾ, ਮੈਂ ਉੱਥੇ ਨਹੀਂ ਕਰਨਾ।
ਮਤਲਬ ਕੰਮ ਉਰੇ ਕਰ ਲੈਣਾ ਹੈਗਾ, ਉੱਥੋਂ ਨਾਲੋਂ ਆਪਦਾ ਇੱਥੇ ਕੰਮ ਚਲਾ ਲਈ ਕੋਈ ਬਿਜ਼ਨਸ ਹਨਾ।
ਹਾਂਜੀ, ਮੈਸੀ ਟਰੈਕਟਰ ਟੈਫੇ ਦੀ। ਹਾਂਜੀ ਹਾਂ ਵੀ ਇੱਥੇ ਠੀਕ ਹੈ। ਹਾਂ ਹਾਂਜੀ ਹਾਂ,
ਏਜੰਸੀ ਫਿਰ ਕਿਹੜੇ ਟਰੈਕਟਰ ਦੀ ਲੈ ਲਈ ਜੀ?
ਇਹ ਟੈਫੇ ਦੇ ਮੈਸੀ ਜੀ।
ਠੀਕ ਹੈ ਜੀ, ਮੈਸੀ।
ਹਾਂਜੀ, ਜੀਰਾ ਫਿਰੋਜ਼ਪੁਰ ਰੋਡ ਤੇ। ਹਾਂਜੀ ਹਾਂਜੀ, ਨਾ ਜੀਰਾ ਤੋਂ, ਨਾ ਜੀਰਾ ਤੋਂ ਤਲਵੰਡੀ ਰੋਡ ਤੇ।
ਹੂੰ, ਇਸੇ ਰੋਡ ਦੇ ਉੱਤੇ ਜਿਹੜੀ ਤੇ ਆਪਣਾ ਪਿੰਡ ਰਹਿ ਗਿਆ। ਠੀਕ ਆ, ਤਲਵੰਡੀ ਭਾਈ।
ਹਾਂ, ਤਲਵੰਡੀ ਭਾਈ, ਹਾਂ ਰੋਡ ਤੇ।
ਹਾਂ, ਤਲਵੰਡੀ ਭਾਈ ਕੇ ਰੋਡ ਤੇ।
ਹਾਂਜੀ,
ਤੇ ਇਹ ਦੋਸਤੋ ਤਿੰਨ ਘੋੜੇ ਨੇ ਜੀ ਬਾਈ ਆਦੇਸ਼ਪਾਲ ਕੋਲੇ। ਜੇ ਆਪਾਂ ਗੱਲ ਕਰਕੇ ਪਹਿਲੇ ਦੀ ਮਾਰਵਾੜੀ ਦੀ, ਸ਼ਮਸ਼ੇਰ ਦੀ ਫੀਸ ਬਈ ਪੱਚੀ ਹਜ਼ਾਰ ਰੁਪਏ ਨਾ, ਤੇ ਦੂਜਾ ਜਿਹੜਾ ਆਪਣਾ ਮੱਝੂ ਕੀ ਲਾਈਨ ਵਾਲਾ ਜੀ ਬਰੂਦ, ਬਰੂਦ ਦੀ ਫੀਸ ਆ ਪੰਦਰਾਂ ਹਜ਼ਾਰ ਰੁਪਈਆ।
ਪੱਚੀ ਹਜ਼ਾਰ,
ਤੇ ਜਿਹੜਾ ਨੁਕਰਾ ਜੀ ਵੱਢ ਖਾਣੇ ਵਾਲੀ ਲਾਈਨ ਚੋਂ ਆ ਗਿਆ, ਉਹਦਾ ਆਪਣਾ ਉਹਦੀ ਫੀਸ ਬਾਈ ਪੰਦਰਾਂ ਹਜ਼ਾਰ ਰੁਪਏ ਨਾ।
ਪੰਦਰਾਂ ਹਜ਼ਾਰ। ਹਾਂਜੀ
ਤੇ ਬੱਚਾ ਇਹ ਸਾਰੇ ਘੋੜਿਆਂ ਦੀ ਆ ਗਏ, ਸਾਰਿਆਂ ਦੀ ਬੱਚੇ ਬਹੁਤ ਸੋਹਣੇ ਆਏ ਹੋਏ ਆ ਦੋਸਤੋ। ਆਪਾਂ ਤੁਹਾਨੂੰ ਰਿਜ਼ਲਟਾਂ ਦੀਆਂ ਫੋਟੋਆਂ ਲਾਤੀਆਂ। ਤੇ ਕੋਈ ਭਰਾ ਜੇਕਰ ਇਹ ਘੋੜਿਆਂ ਤੋਂ ਸਰਵਿਸ ਲੈਣਾ ਚਾਹੁੰਦਾ ਤਾਂ ਤੁਸੀਂ ਜ਼ਿਲ੍ਹਾ ਫਿਰੋਜ਼ਪੁਰ ਦੇ ਪਿੰਡ ਸੁਰ ਸਿੰਘ ਵਾਲਾ ਹਨਾ ਬਈ, ਸੁਰ ਸਿੰਘ ਵਾਲਾ, ਜਿਹੜਾ ਕਿ ਫਿਰੋਜ਼ਪੁਰ ਤੋਂ ਆਪਣਾ ਜਿਹੜਾ ਜੀਰਾ ਰੋਡ ਆ ਬਈ, ਇਹ ਰੋਡ ਤੇ ਮੇਨ ਰੋਡ ਦੇ ਉੱਤੇ ਪਿੰਡ ਆ, ਵੱਡੇ
ਹਾਂਜੀ, ਜੀਰਾ ਰੋਡ, ਫਿਰੋਜ਼ਪੁਰ ਜੀਰਾ ਰੋਡ।
ਸੈਂਟਰ 'ਚ ਆ ਜਾਂਦਾ ਦੋਨਾਂ ਦੇ।
ਹਾਈਵੇ ਦੇ ਹਨਾ ਜੀ, ਬਿਲਕੁਲ ਸੈਂਟਰ 'ਚ, ਵਿਚਾਲੇ ਜੇ ਚ ਵਿਚਾਲੇ ਜੇ ਰਹਿ ਗਿਆ।
ਹਾਂਜੀ, ਸੈਂਟਰ 'ਚ। ਹਾਂਜੀ,
ਤੇ ਫਿਰੋਜ਼ਪੁਰ ਇੱਥੋਂ ਕਿੰਨਾ ਕੁ ਹੋਊਗਾ ਜੀ? ਹੋਊਗਾ ਪੰਦਰਾਂ ਵੀਹ?
ਹਾਂਜੀ, ਸੋਲਾਂ ਸਤਾਰਾਂ ਹੋਊਗਾ ਜੀ, ਤੇ ਇੰਨਾ ਕੀ ਜੀਰਾ ਜੀ।
ਹਾਂ, ਇੰਨਾ ਕੀ ਜੀਰਾ ਮਤਲਬ ਬਚਾ ਠੀਕ ਆ,
ਇੰਨਾ ਕੀ ਤਲਵੰਡੀ ਹੈ ਜੀ।
ਹਾਂ
ਹਾਂ, ਤਲਵੰਡੀ ਭਾਈ।
ਤਲਵੰਡੀ ਵੀ ਇੰਨਾ ਕਾ ਚਲੋ ਠੀਕ ਹੈ ਜੀ।
ਹਾਂਜੀ,
ਹਾਂਜੀ
ਤੇ ਮਤਲਬ ਲੋਕੇਸ਼ਨ ਤੁਹਾਨੂੰ ਦੱਸ ਹੀ ਦਿੱਤੀ ਦੋਸਤੋ, ਬਾਕੀ ਤੁਹਾਨੂੰ ਜਹਾਜ਼ ਵਾਲਾ ਸ਼ਾਟ ਲਾ ਦਿੰਨੇ ਆਪਾਂ। ਬਹੁਤ ਹੀ ਸੋਹਣਾ ਫਾਰਮ ਬਾਈ ਨੇ ਤਿਆਰ ਕਰਿਆ ਹੋਇਆ, ਬਾਰ-ਬਾਰ ਖੇਤਾਂ 'ਚ ਢਾਣੀਆਂ, ਤੇ ਇਹ ਕੋਈ ਸਕੂਨ ਵਾਲਾ ਕੰਮ ਆ ਬਾਈ ਹਨਾ। ਜੀ ਲੱਗਿਆ ਰਿਹਾ ਅੱਜ ਸਾਰਾ ਦਿਨ ਦੋਸਤੋ ਸਾਡਾ, ਸਾਨੂੰ ਪਤਾ ਹੀ ਨਹੀਂ ਲੱਗਿਆ ਕਿਹੜੇ ਵੇਲੇ ਵੀਡੀਓ ਕਰੀ ਗਈ, ਕਿਹੜੇ ਵੇਲੇ ਸ਼ਾਟ ਕੱਢ ਲਏ।
ਹਾਂ ਹਾਂਜੀ।
ਹਾਲਾਂਕਿ ਜ਼ੋਰ ਬਾਈ ਵਰਗਿਆਂ ਦਾ ਬਹੁਤ ਜ਼ਿਆਦਾ ਲੱਗ ਗਿਆ, ਤੇ ਤਿੰਨ ਘੋੜੇ ਬਾਈ ਦਿਖਾਉਣੇ ਬਹੁਤ ਔਖੇ ਹੋ ਜਾਂਦੇ ਹਨਾ।
ਗਰਮੀ ਬਹੁਤ ਹੋ ਗਈ, ਗਰਮੀ ਵੀ ਬਹੁਤ ਹੋ ਗਈ ਸੀਗੀ।
ਹੂੰ,
ਬਾਕੀ ਵੀਰ ਸੀਗਾ ਆਪਣੇ ਨਾਲ, ਚਲੋ ਸਹਿਯੋਗ ਨਾਲ ਹੀ ਹੈ।
ਹਾਂਜੀ, ਚਲੋ ਭਰਾਵਾਂ ਦੀ ਸਾਰਿਆਂ ਦੀ ਹੈਲਪ ਨਾਲ ਹੀ ਹੋਇਆ ਪੋਸੀਬਲ ਬਾਈ ਹਨਾ।
ਹਾਂਜੀ ਹਾਂਜੀ।
ਜੇ ਕੋਈ ਕੁੜੀ ਇੱਥੇ ਰਹਿਣ ਵੀ ਆਉਂਦੀ ਹੈ ਤੇ ਉਹਦੇ ਵਾਸਤੇ ਸੁਵਿਧਾ ਹੈਗੀ ਆ, ਆਪਣੇ ਕੋਲ ਕਮਰੇ ਹੈਗੇ ਆ,
ਹੂੰ ਹੂੰ ਠੀਕ ਹੈ
ਹਾਂ,
ਜੇ ਕੋਈ ਦਿਹਾੜੀ ਦਾ ਦੋ ਦਿਨ।
ਜੀ।
ਹਾਂਜੀ
ਸਟਾਰਟ ਮਤਲਬ ਉਹ ਉਹ ਵੀ ਆਪਾਂ ਜੇ ਕੋਈ ਭਰਾ ਮੰਨ ਕੇ ਚੱਲੋ ਕਹਿੰਦਾ ਵੀ ਮੈਂ ਗੱਭਣ ਕਰਾ ਕੇ ਲੈਣੀ ਤਾਂ ਉਹ ਰੱਖ ਲੂੰਗੀ ਜੀ।
ਹਾਂਜੀ, ਉਹ ਵੀ ਹੋ ਜੂ ਇੱਕ ਦੋ ਦਿਨ ਵੈਸੇ ਵੀ ਹੈ, ਤਾਂ ਵੀ ਕੋਈ ਚੱਕਰ ਨਹੀਂ।
ਹੂੰ, ਤੇ ਡਾਕਟਰ ਸਾਹਿਬ ਆਪਣੇ ਕਿਹੜੇ ਆਉਂਦੇ ਜੀ ਫਿਰ ਉਰੇ?
ਹਾਂਜੀ
ਆਪਣੇ ਇੱਟਾਂ ਵਾਲੀ ਤੋਂ ਬਲਜੀਤ ਸਿੰਘ ਡਾਕਟਰ ਆ ਜੀ, ਉਹ ਆਉਂਦੇ।
ਠੀਕ ਹੈ ਜੀ, ਡਾਕਟਰ ਵਗੈਰਾ ਦੀ ਸੁਵਿਧਾ ਉਹ ਸਾਰੀ ਮਿਲੂਗੀ।
ਹਾਂ ਹਾਂਜੀ ਹਾਂਜੀ
ਹਾਂ, ਸਭ ਸੁਵਿਧਾ ਜੀ।
ਹੂੰ ਠੀਕ ਹੈ ਜੀ। ਕੋਈ ਦੋ ਚਾਰ ਦਿਨ ਰੱਖਣਾ ਤਾਂ ਚਲੋ ਵੈਸੇ ਹੀ ਹੋ ਜਾਂਦਾ ਜੀ ਹਨਾ।
ਹਾਂਜੀ ਹਾਂ
ਹਾਂਜੀ,
ਤੇ ਜੇ ਕੋਈ ਭਰਾ ਵੀ ਮੰਨ ਕੇ ਚਲੋ ਕਹਿੰਦਾ ਵੀ ਮੈਂ ਤਾਂ ਜੀ ਗੱਭਣ ਕਰਾ ਕੇ ਲੈਣੀ, ਫਿਰ ਉਹ ਵੀ ਰੱਖ ਲਓਗੇ?
ਹਾਂ ਜੀ, ਉਹ ਵੀ ਰੱਖ ਲਾਂਗੇ, ਉਹਦਾ
ਹੂੰ
ਰੱਖ ਲੈਂਦੇ ਹਾਂ। ਬਾਕੀ ਥੋੜ੍ਹਾ ਜਿਹਾ ਮੌਸਮ ਕਰਕੇ ਹੋ ਜਾਂਦਾ ਕਈ
ਚਾਰਜਸ ਵੱਖਰੇ।
ਹੂੰ
ਵਾਰੀ ਗਰਮੀ ਜਿਵੇਂ ਜ਼ਿਆਦਾ ਪੈਂਦੀ ਹੈ ਜੀ, ਫਿਰ ਕਈ ਵਾਰੀ ਜਾਨਵਰ ਨਹੀਂ ਰੱਖਿਆ ਜਾਂਦਾ।
ਹੂੰ ਹੂੰ
ਅਤੇ ਬਾਕੀ ਉਂਝ ਮਤਲਬ ਜਿਵੇਂ ਅੱਗੇ ਮੌਸਮ ਠੀਕ ਆ ਜਾਊਗਾ, ਫਿਰ ਆਪਾਂ ਗੱਭਣ ਕਰਾ ਕੇ ਵੀ ਦੇ ਦਿਆ ਕਰਾਂਗੇ।
ਹੂੰ ਠੀਕ ਠੀਕ ਆ ਜੀ।
ਹਾਂਜੀ ਹਾਂਜੀ।
ਤੇ ਇਹ ਦੋਸਤੋ ਮੈਂ ਤੁਹਾਨੂੰ ਘੋੜੇ ਤਿੰਨੇ ਦਿਖਾਈ ਦਿੱਤੇ। ਵੀਰ ਨੂੰ ਸਪੋਰਟ ਜ਼ਰੂਰ ਕਰਨੀ ਹੈ ਜੀ, ਨਵਾਂ ਮੁੰਡਾ ਪਿੱਠ ਨਾ ਲੱਗਣ ਦੇ ਦਿਓ। ਬਾਕੀ ਵੀਡੀਓ ਨੂੰ ਸ਼ੇਅਰ ਮਾਰਿਓ ਜੀ ਸਾਰੇ ਭਰਾਵਾਂ 'ਚ, ਆਪਣੇ ਘੋੜਿਆਂ ਵਾਲੇ ਭਰਾਵਾਂ ਤੱਕ ਜ਼ਰੂਰ ਸਾਂਝੀ ਕਰਿਓ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੁਹਾਡਾ ਵੀ ਸਾਰਿਆਂ ਦਾ ਬਹੁਤ ਬਹੁਤ
ਸੀ ਤਾਂ
ਜੀ ਆਇਆਂ ਨੂੰ ਤੁਹਾਡਾ ਵੀ ਬਹੁਤ।
ਧੰਨਵਾਦ ਜੀ ਸਾਰਿਆਂ ਦਾ।
ਤੁਸੀਂ ਆਏ ਸਾਡੇ ਕੋਲ ਪਹੁੰਚੇ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਬਾਈ।
ਸ਼ੁਕਰੀਆ ਦੇਸ਼ਪਾਲ।